ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਵਾਰਵਿਕ ਸਪਰਿੰਗ ਦੇ ਏਰੀਏ 'ਚ ਜਿਹੜੀ ਲੇਕ ਸੀ ਉਹਦਾ ਨਾਂ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਉਸ ਏਰੀਏ ਦੇ ਲੋਕਾਂ ਦੇ ਵਿੱਚ ਇੱਕ ਰੋਸ ਆਉਂਦਾ। ਹੁਣ ਉਹਨਾਂ ਨੇ ਪਟੀਸ਼ਨ ਸ਼ੁਰੂ ਕਰ ਲਈ। ਪਟੀਸ਼ਨ ਦੇ ਉੱਤੇ ਪੰਦਰਾਂ ਸੌ ਦੇ ਕਰੀਬ ਉਹਨਾਂ ਦੇ ਸਾਈਨ ਹੋ ਗਏ ਸੀ ਪਿਛਲੇ ਇੱਕ ਦੋ ਦਿਨ ਪਹਿਲਾਂ ਤੱਕ। ਇਹਨੇ ਸਾਰੇ ਪੱਖਾਂ ਤੋਂ ਬਾਅਦ ਜਿਹੜਾ ਇੱਕ ਹੋਰ ਪੱਖ ਇੱਥੇ ਵਿਚਾਰਨ ਵਾਲਾ, ਜਿਹੜਾ ਅਸਲੀ ਪੱਖ ਮੈਂ ਮੰਨਦਾ, ਕਾਰਨ ਕੀ ਹੈ, ਇਹ ਉਹਨਾਂ ਦਾ ਪੱਖ ਆ। ਹੁਣ ਆਪਣੇ ਬੰਦਿਆਂ ਨੇ ਵੀ ਨਾਲ ਦੀ ਨਾਲ ਪਟੀਸ਼ਨ ਸ਼ੁਰੂ ਕਰ ਲਈ। ਇਹ ਲੇਕ ਦਾ ਨਾਂ ਜੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਨਹੀਂ ਵੀ ਰੱਖਿਆ ਗਿਆ, ਉਹਨਾਂ ਦਾ ਕੱਦ ਛੋਟਾ ਨਹੀਂ ਹੋ ਸਕਦਾ। ਸਾਡੀ ਗਰੋਥ ਬਹੁਤ ਤੇਜ਼ੀ ਨਾਲ ਵਧੀ ਹੈ ਪੰਜਾਬੀਆਂ ਦੀ, ਸਿੱਖਾਂ ਦੀ ਖਾਸ ਕਰਕੇ, ਠੀਕ ਆ। ਅੰਕੜੇ ਕਹਿੰਦੇ ਆ ਵੀ ਵਿਕਟੋਰੀਆ 'ਚ ਇਕਾਨਵੇਂ ਹਜ਼ਾਰ ਸਿੱਖ ਹੋ ਗਏ ਜੀ। ਸਾਰੇ ਦੇ ਸਾਰੇ ਚਾਹੁੰਦੇ ਆ ਵੀ ਅਸੀਂ ਕਿਵੇਂ ਨਾ ਕਿਵੇਂ ਜਿਹੜੀ ਸਿੱਖਾਂ ਦੀ ਵੋਟ ਆ ਉਹ ਆਪਦੇ ਹੱਕ 'ਚ ਕਰ ਲਈਏ। ਇੱਕ ਹੁੰਦੇ ਆ ਫੈਨ, ਇੱਕ ਹੁੰਦੀ ਆ ਵੋਟ, ਇਹਨਾਂ 'ਚ ਫਰਕ ਦੇਖਣਾ ਪਊਗਾ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਜਿੱਥੇ ਵੀ ਹੋਵੋਗੇ ਪ੍ਰਮਾਤਮਾ ਦੀ ਰਜ਼ਾ ਨਾਲ ਰਾਜੀ ਖੁਸ਼ੀ ਵਸਦੇ ਹੋਵੋਗੇ ਜੀ। ਅਸੀਂ ਫੇਰ ਅੱਜ ਇੱਕ ਵਾਰ ਜੁੜੇ ਹਾਂ ਤੁਹਾਡੇ ਨਾਲ ਦੂਜਾ ਪੱਖ ਲੈ ਕੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਰ ਵਾਰ ਅਸੀਂ ਕੋਈ ਨਾ ਕੋਈ ਮੁੱਦਾ, ਕੋਈ ਨਾ ਕੋਈ ਵਿਸ਼ਾ ਲੈ ਕੇ ਆਉਂਦੇ ਹਾਂ ਅਤੇ ਉਹਦੇ 'ਤੇ ਫਿਰ ਆਪਾਂ ਦੋ ਪੱਖ ਜਾਂ ਉਹ ਤੋਂ ਵੱਧ ਪੱਖ ਆਪਣਾ ਵਿਚਾਰ ਪੇਸ਼ ਕਰਦੇ ਹਾਂ। ਅਤੇ ਅੱਜ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਜੁੜੇ ਨੇ ਬਾਈ ਮਿੰਟੂ ਬਰਾੜ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ ਕਿੱਦਾਂ?
ਚੜ੍ਹਦੀ ਕਲਾ ਚਾਹੀਦੀ ਹੈ ਜੀ। ਸੋ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਉਮੀਦ ਆ ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋਗੇ। ਸੋ ਬਹੁਤ ਵਧੀਆ ਜੀ, ਅੱਜ ਦੂਜੇ ਪੱਖ 'ਚ ਫਿਰ ਦੂਜਾ ਪੱਖ ਤਾਂ ਆਪਾਂ ਕਹਿਣ ਨੂੰ ਕਿ ਚੱਲ ਸ਼ੋਅ ਦਾ ਨਾਂ, ਪਰ ਪੱਖ ਤੇ ਪਹਿਲੂ ਤਾਂ ਬਹੁਤ ਜ਼ਿਆਦੇ ਹੁੰਦੇ ਆ।
ਹਾਂਜੀ, ਠੀਕ ਹੈ ਜੀ।
ਕਿਸੇ ਵੀ ਚੀਜ਼ ਦੇ ਪਹਿਲੂ ਬਹੁਤ ਜ਼ਿਆਦੇ ਹੁੰਦੇ ਆ। ਇੱਥੋਂ ਖੜ੍ਹ ਕੇ ਜੇ ਹੁਣ ਮੈਂ ਇਸ ਜਿਹੜੀ ਸੀਟ ਤੇ ਬੈਠਾ, ਇੱਥੋਂ ਮੈਨੂੰ ਹੋਰ ਵਿਜ਼ਨ ਦੀਂਦਾ, ਤੁਹਾਡੀ ਸੀਟ ਤੋਂ ਤੁਹਾਨੂੰ ਹੋਰ ਵਿਜ਼ਨ ਦੀਂਦਾ।
ਹਾਂਜੀ ਹਾਂਜੀ
ਸੋ ਇੱਕ ਸਟੈਪ ਪੱਟੇ ਤੋਂ ਵਿਜ਼ਨ ਵੱਖਰਾ ਹੋ ਜਾਂਦਾ। ਸੋ ਮੈਂ ਇੱਥੇ ਜ਼ਰੂਰ ਇੰਨੀ ਕੁ ਗੱਲ ਜ਼ਰੂਰ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ, ਸਾਰੇ ਸਾਡੇ ਚਾਹਣ ਵਾਲਿਆਂ ਨੂੰ ਬੇਨਤੀ ਕਰੂੰਗਾ ਵੀ ਕਿਸੇ ਵੀ ਗੱਲ ਦੇ ਹਰ ਇੱਕ ਦੇ ਬਹੁਤ ਸਾਰੇ ਪਹਿਲੂ ਹੁੰਦੇ ਆ ਤੇ ਸਾਰੀਆਂ ਗੱਲਾਂ ਨੂੰ ਆਪਾਂ ਜੀ ਆਇਆਂ ਕਹੀਏ, ਕਿਸੇ ਤੇ ਇਤਰਾਜ਼ ਨਾ ਜਤਾਈਏ। ਹਰੇਕ ਦਾ ਬੋਲਣ ਦਾ ਰਾਈਟ ਆ, ਹਰੇਕ ਬੰਦੇ ਨੂੰ ਗੱਲ ਕਰਨ ਦਾ ਰਾਈਟ ਆ। ਜੇ ਕੋਈ ਕਿਸੇ ਵੀ ਮੁੱਦੇ ਨੂੰ ਕਿਸੇ ਵੀ ਐਂਗਲ ਤੋਂ ਤੇ ਸੱਭਿਅਕ ਤਰੀਕੇ ਨਾਲ ਉਠਾਉਂਦਾ, ਉਹਨੂੰ ਉਹਨੂੰ ਬੁਰਾ ਨਹੀਂ ਮਨਾਈਏ, ਉਹਨੂੰ ਚੰਗਾ ਮੰਨ ਕੇ ਤੇ ਉਹਦੇ ਉਸ ਢੰਗ ਨਾਲ ਹੀ ਆਪਾਂ ਇੱਕ ਦੂਜੇ ਦਾ ਸਤਿਕਾਰ ਕਰੀਏ। ਸੋ ਇੰਨੀ ਕੁ ਗੁਜ਼ਾਰਿਸ਼ ਆਪਾਂ ਜ਼ਰੂਰ ਕਰਾਂਗੇ। ਪਰ ਅੱਗੇ ਚੱਲਦੇ ਹਾਂ, ਅੱਜ ਦੇ ਕਿਹੜਾ ਅੱਜ ਕੀ ਤੁਸੀਂ ਲੈ ਕੇ ਆਏ ਹੋ?
ਬਿਲਕੁਲ। ਮੈਂ ਅੱਜ ਤੁਸੀਂ ਦੱਸੋ ਜੀ ਮੁੱਦਾ ਤੁਹਾਡੇ ਕੋਈ ਹੋਣਾ। ਅਸੀਂ ਤਾਂ ਜਿੱਦਾਂ ਆਪਣਾ ਤਾਂ ਪ੍ਰੋ ਪ੍ਰੋਗਰਾਮ ਹੀ ਇੱਦਾਂ ਹੁੰਦਾ ਕਿ ਵੀ ਸੋਚੇ ਸਮਝੇ ਤੋਂ ਬਿਨਾਂ ਬੈਠ ਜਾਂਦੇ ਹਾਂ ਜਿਹੜਾ ਗੱਲਬਾਤ ਆਉਂਦੀ ਹੈ ਕੋਈ ਦਿਮਾਗ 'ਚ, ਜ਼ਿਹਨ 'ਚ, ਉਹ ਆਪਾਂ ਚੱਕ ਲਈਦਾ।
ਮੁੱਦੇ ਤਾਂ ਦੇਖੋ, ਜਿੱਥੇ ਆਪਾਂ ਸਮਾਜ 'ਚ ਵਿਚਰਦੇ ਹਾਂ ਬਹੁਤ ਸਾਰੇ ਮੁੱਦੇ ਹੁੰਦੇ ਆ, ਤੇ ਮੁੱਦਿਆਂ ਦੇ ਵਿੱਚ ਆਪਣਾ ਜਿਹੜਾ ਮਤਲਬ ਇਹ ਹੁੰਦਾ, ਮੁੱਦਾ ਉਹੋ ਜਿਹਾ ਵਿਚਾਰਿਆ ਜਾਵੇ ਜਿਹਦੇ ਤੋਂ ਵੱਡੇ ਪੱਧਰ ਤੇ ਕਮਿਊਨਿਟੀ ਜਿਹਦੇ ਨਾਲ ਜੁੜੀ ਹੋਵੇ, ਵੱਡੇ ਪੱਧਰ ਤੇ।
ਹਾਂਜੀ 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 ਹਾਂਜੀ
ਨਿੱਜ ਨਿੱਜੀ ਜਿਹੜੀਆਂ ਹੁੰਦੀਆਂ, ਕਈ ਵਾਰੀ ਨਿੱਜੀ ਨਿੱਜੀ ਗੱਲਾਂ ਹੁੰਦੀਆਂ, ਪਰ ਆਪਾਂ ਵੱਡੇ ਪੱਧਰ ਤੇ ਜਿੱਥੇ ਕਮਿਊਨਿਟੀ ਪ੍ਰਭਾਵਿਤ ਹੁੰਦੀ ਆ ਉਹੋ ਜਿਹੀਆਂ ਗੱਲਾਂ ਕਰਦੇ ਹਾਂ। ਸੋ ਹੁਣ ਜੇ ਆਸਟ੍ਰੇਲੀਆ ਦੀ ਆਪਾਂ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵਿੱਚ ਲੇਟੈਸਟ ਜਿਹੜਾ ਮੁੱਦਾ ਚੱਲ ਰਿਹਾ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾਵਾਂ ਸਾਲ ਦੇ ਮੌਕੇ ਤੇ ਵਿਕਟੋਰੀਅਨ ਗੌਰਮੈਂਟ ਬੰਨਿਓ ਇੱਕ ਲੇਕ ਦਾ ਨਾਂ ਬਦਲ ਕੇ ਉਹਨਾਂ ਦੇ ਨਾਂ ਦੇ ਉੱਤੇ ਰੱਖ ਕੇ ਉਹਨਾਂ ਦਾ ਸਤਿਕਾਰ ਕੀਤਾ ਗਿਆ।
ਹਾਂਜੀ
ਪਰ ਉਹ ਸਤਿਕਾਰ ਥੋੜ੍ਹਾ ਜਿਹੇ ਦਿਨਾਂ ਦੇ ਵਿੱਚ ਹੀ ਉਹ ਕਈ ਲੋਕਾਂ ਨੂੰ ਹਜਮ ਨਹੀਂ ਆਇਆ, ਬਹੁਤ ਸਾਰਿਆਂ ਨੂੰ, ਤੇ ਉਹਦੇ ਵੀ ਬਹੁਤ ਸਾਰੇ ਪੱਖ ਆ। ਅੱਜ ਆਪਾਂ ਕਿਉਂ ਨਾ ਉਸ ਤੇ ਗੱਲਬਾਤ ਕਰੀਏ।
ਬਿਲਕੁਲ ਜੀ, ਮੈਨੂੰ ਲੱਗਦਾ ਵੀ ਜ਼ਰੂਰੀ ਵਿਸ਼ਾ ਜੀ, ਕਰਨਾ ਵੀ ਚਾਹੀਦਾ, ਕਿਉਂਕਿ ਆਪਣੀ ਸੰਗਤ ਜਿਹੜੀ ਹੈਗੀ ਆ, ਸਰੋਤੇ ਨੇ ਸਾਰੇ ਪੰਜਾਬ ਜਾਂ ਪੰਜਾਬੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੇ ਹੋਏ ਨੇ, ਅਤੇ ਵਧੀਆ ਮੁੱਦਾ ਜੀ, ਗੱਲ ਕਰਨੀ ਬਣਦੀ ਹੈ।
ਬਿਲਕੁਲ ਜੀ, ਪਹਿਲਾਂ ਤਾਂ ਸੁਖਵੰਤ ਇਹ ਗੱਲ ਸਮਝਣ ਦੀ ਇਹ ਲੋੜ ਆ ਵੀ ਜਦੋਂ ਅਸੀਂ ਕਿਸੇ ਵੀ ਮੁਲਕ ਦਾ ਹਿੱਸਾ ਬਣਦੇ ਹਾਂ, ਪ੍ਰਵਾਸੀ ਹੁੰਦੇ ਹਾਂ, ਤਾਂ ਜਾਂ ਆਪਾਂ ਕਿਤੇ ਵੀ ਇੱਕ ਥਾਂ ਬਣਾਉਣੇ ਆ, ਇੱਕ ਥਾਂ ਤੋਂ ਜਾ ਕੇ ਦੂਜੇ ਥਾਂ ਤੇ ਬਣਾਉਣੇ ਆ, ਤਾਂ ਫਿਰ ਅਸੀਂ ਆਪਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਉਣੇ ਆ।
ਹਾਂਜੀ, ਬਿਲਕੁਲ ਜੀ।
ਇਹ ਚੀਜ਼ ਮੂਹਰਲੇ ਨੂੰ ਵੀ ਪਤਾ ਹੋਣੀ ਚਾਹੀਦੀ ਆ ਜੇ ਕਿਸੇ ਨੂੰ ਇਨਵਾਈਟ ਕਰਕੇ ਸੱਦਦਾ।
ਹੂੰ
ਜੇ ਆਪਾਂ ਅੱਜ ਗੱਲ ਕਈ ਵਾਰੀ ਨਾ ਇੱਕ ਡਾਇਲੌਗ ਬੋਲਿਆ ਜਾਂਦਾ ਅਕਸਰ, ਕਈ ਲੋਕ ਕਹਿੰਦਾ ਤੁਹਾਨੂੰ ਕਿਹੜਾ ਚਿੱਠੀ ਪਾ ਕੇ ਸੱਦਿਆ ਸੀ, ਨਾ ਆਉਂਦੇ ਇੱਥੇ।
ਹੂੰ ਹੂੰ
ਨਹੀਂ, ਇਦਾਂ ਨਹੀਂ ਹੁੰਦਾ, ਇਨਵਾਈਟ ਹੀ ਹੁੰਦਾ। ਜੇਕਰ ਕਿਸੇ ਗੌਰਮੈਂਟ ਨੇ ਵੀਜ਼ੇ ਖੋਲ੍ਹੇ ਆ ਜਾਂ ਉਹਨੂੰ ਪਤਾ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਾਹਰੋਂ ਲੋਕ ਲੈਣੇ ਪੈਣਗੇ ਆਪਦੀ ਜੀ ਡੀ ਪੀ, ਆਪਦੀ ਇਕੋਨਮੀ, ਆਪਦੇ ਮੁਲਕ ਨੂੰ ਜਿਉਂਦਾ ਰੱਖਣ ਲਈ, ਏਜ ਫੈਕਟਰ ਨੂੰ ਬਰਾਬਰ ਕਰਨ ਲਈ, ਤਾਂ ਇਹਦਾ ਮਤਲਬ ਉਹਦੀ ਸਹਿਮਤੀ ਨਾਲ ਹੀ ਆਉਂਦੇ ਆ।
ਹਾਂਜੀ। ਹੂੰ
ਇਦਾਂ ਨਹੀਂ ਹੁੰਦਾ ਕੋਈ ਧੱਕੇ ਨਾਲ, ਉਹ ਨਹੀਂ ਹੈ ਅਮਰੀਕਾ ਦੇ ਬਾਰਡਰਾਂ ਵਾਲੀ ਗੱਲ ਨਹੀਂ ਹੈ ਵੀ ਧੱਕੇ ਨਾਲ ਕੋਈ ਆਏ ਆ। ਜੇ ਅਸੀਂ ਆਸਟ੍ਰੇਲੀਆ 'ਚ ਆਏ ਆ, ਚਾਹੇ ਅਜੇ ਸਟੂਡੈਂਟ ਆ ਕੇ ਕੋਈ ਪੱਕਾ ਹੋਇਆ, ਚਾਹੇ ਸਿੱਧੇ ਅਸੀਂ ਆਏ ਆ, ਉਹ ਆ ਕੇ ਇਨਵਾਈਟ ਤੇ ਆਏ ਆ। ਤੇ ਅਕਸਰ ਸੁਣਨ ਨੂੰ ਨਹੀਂ ਮਿਲਦਾ ਵੀ ਫਲਾਣੇ ਨੂੰ ਇਨਵਾਈਟ ਮਿਲ ਗਿਆ ਤੇ ਅਮਕੇ ਨੂੰ ਨਹੀਂ ਮਿਲਿਆ।
ਹਾਂਜੀ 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 ਹਾਂਜੀ
ਜਿਹਨੂੰ ਉਹ ਨਹੀਂ ਪਸੰਦ ਕਰਦੇ ਨਹੀਂ ਦਿੰਦੇ।
ਹੂੰ
ਪਰ ਅਸਲ ਤਾਂ ਇਹੀ ਗੱਲ ਆ ਨਾ ਵੀ ਇਨਵਾਈਟ ਅਸੀਂ ਬਿਨਾਂ ਸੱਦੇ ਨਹੀਂ ਇੱਥੇ ਆਏ ਹੋਏ, ਅਸੀਂ ਇੱਥੇ ਆਏਂਗੇ। ਜਦੋਂ ਅਸੀਂ ਇੱਥੇ ਆਏਂਗੇ ਤਾਂ ਸਾਡੀਆਂ ਰੀਤੀ ਰਿਵਾਜ, ਸਾਡੀਆਂ ਕਦਰਾਂ ਕੀਮਤਾਂ ਉਹ ਸਾਡੇ ਨਾਲ ਆਉਣੀਆਂ ਹੀ ਸੀ।
ਬਿਲਕੁਲ।
ਜ਼ਰੂਰੀ ਨਹੀਂ ਹੁੰਦਾ ਇਹ ਕਈ ਵਾਰੀ ਆਪਣੀ ਕਿਸੇ ਰੀਤੀ ਰਿਵਾਜ ਨੂੰ, ਕਦਰ ਕੀਮਤ ਨੂੰ ਇਹ ਕਹਿ ਦੇਣ ਇਹ ਤਾਂ ਤੁਹਾਡੀ ਬੁਰਾਈ ਆ, ਜੁਨਤਾਈ ਆ, ਪਰ ਜਦੋਂ ਆਪਣੇ ਪਹਿਲੂ ਤੋਂ ਦੇਖਾਂਗੇ ਉਹ ਨਹੀਂ ਹੈ। ਇਹਨਾਂ ਨੂੰ ਇਹਨਾਂ ਦੀਆਂ ਰੀਤੀ ਰਿਵਾਜ ਆਪਾਂ ਨੂੰ ਵੀ ਲੱਗਦੀਆਂ ਕਈ, ਪਰ ਸਾਨੂੰ ਦੋਨਾਂ ਨੂੰ ਸਪੇਸ ਦੇ ਕੇ ਚੱਲਣਾ ਪੈਂਦਾ ਇੱਥੇ।
ਹਾਂਜੀ।
ਇੱਕ ਦੂਜੇ ਨੂੰ ਸਪੇਸ ਨਾਲ ਹੀ ਇਹ ਜ਼ਿੰਦਗੀ ਬਣਦੀ ਆ। ਆਜ਼ਾਦੀ ਇੱਥੇ ਬੋਲਣ ਦੀ, ਆਜ਼ਾਦੀ ਇੱਥੇ ਸਭ ਕੁਝ ਕਰਨ ਦੀ, ਪਰ ਆਜ਼ਾਦੀ ਨੂੰ ਜੇ ਆਪਾਂ ਸੱਭਿਅਕ ਤਰੀਕੇ ਨਾਲ ਜਾਂ ਅਗਲੇ ਦਾ ਵੀ ਸਤਿਕਾਰ ਰੱਖਦੇ ਹੋਏ ਜੇ ਆਪਾਂ ਗੱਲਬਾਤ ਕਰੀਏ ਤਾਂ ਜ਼ਿਆਦਾ ਬਿਹਤਰ ਹੁੰਦਾ। ਹੁਣ ਕੀ ਹੋਇਆ, ਜਿਹੜਾ ਤਾਜ਼ਾ ਘਟਨਾਕ੍ਰਮ ਕੀ ਹੋਇਆ, ਹੁਣ ਜਿਵੇਂ ਸਾਡੀ ਗਰੋਥ ਬਹੁਤ ਤੇਜ਼ੀ ਨਾਲ ਵਧੀ ਹੈ ਪੰਜਾਬੀਆਂ ਦੀ, ਸਿੱਖਾਂ ਦੀ ਖਾਸ ਕਰਕੇ, ਠੀਕ ਆ।
ਹਾਂਜੀ, ਬਿਲਕੁਲ ਸਹੀ ਹੈ ਜੀ।
ਤੇ ਜੇ ਅੰਕੜੇ ਕਹਿੰਦੇ ਆ ਵੀ ਵਿਕਟੋਰੀਆ 'ਚ ਇਕਾਨਵੇਂ ਹਜ਼ਾਰ ਸਿੱਖ ਹੋ ਗਏ ਜੀ, ਇੱਕ ਛੋਟਾ ਜਿਹਾ ਸੂਬਾ ਤੇ ਉਹ 'ਚ ਇਕਾਨਵੇਂ ਹਜ਼ਾਰ ਸਿੱਖਾਂ ਦੀ ਗਿਣਤੀ, ਬਹੁਤ ਸਾਰੇ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਵੀ ਬੜੇ ਵੱਡੇ ਤੇ ਆਲੀਸ਼ਾਨ ਗੁਰਦੁਆਰਾ ਸਾਹਿਬ ਜਿਨ੍ਹਾਂ ਦੇ ਜਿਹੜੇ ਕਿ ਪ੍ਰਭਾਵਿਤ ਕਰਦੇ ਆ ਕਿਸੇ ਵੀ ਚੀਜ਼ ਨੂੰ, ਐਡੇ ਵੱਡੇ ਲੈਵਲ ਤੇ ਗੁਰੂ ਘਰ ਇਸ ਟਾਈਮ ਮੈਲਬਨ ਦੇ ਵਿੱਚ ਚੱਲ ਰਹੇ ਆ।
ਹੂੰ ਵੱਡੇ ਵੱਡੇ ਲੈਵਲ 'ਤੇ, ਹਾਂਜੀ। ਹਾਂਜੀ।
ਹੁਣ ਜਦੋਂ ਇੰਨੀ ਹੋ ਜਾਂਦੀ ਆ ਤਾਂ ਸਾਡਾ ਪੋਲੀਟੀਕਲ, ਸਾਡੀਆਂ ਵੋਟਾਂ ਵੀ ਬਣ ਗਈਆਂ, ਸਾਨੂੰ ਪੋਲੀਟੀਕਲ ਵੀ ਆਪਦੀ ਹੋਂਦ ਦਰਸਾਉਣ ਦਾ ਮੌਕਾ ਮਿਲਣ ਲੱਗ ਗਿਆ, ਜਿਹੜੀ ਕੋਈ ਬੁਰਾਈ ਨਹੀਂ।
ਹੂੰ।
ਜੇ ਅਸੀਂ ਆਏ ਆ ਤਾਂ ਸਾਨੂੰ ਆਪਦੇ ਹੱਕਾਂ ਲਈ ਬੋਲਣ ਲਈ ਸਾਡੇ ਨੁਮਾਇੰਦੇ ਵੀ ਚਾਹੀਦੇ ਆ, ਉਹ ਆਈ ਜਾਂਦੇ ਆ।
ਚਾਹੀਦੇ ਨੇ।
ਵੱਖਰੀ ਗੱਲ, ਅਸੀਂ ਪਹਿਲੇ ਫੇਜ਼ 'ਚ ਆ, ਹੌਲੀ ਹੌਲੀ ਸੈਟਲ ਡਾਊਨ ਹੋ ਰਹੇ ਆ। ਇਹ ਹਜੇ ਕੈਨੇਡਾ ਬਣਨ ਤੇ ਟਾਈਮ ਲੱਗੂਗਾ ਵੀ ਕਿਵੇਂ ਅਸੀਂ ਪੋਲਿਟਿਕਸ 'ਚ ਆਉਣੇ ਆ, ਫਸਟ ਜਨਰੇਸ਼ਨ ਆ ਅਸੀਂ, ਪਰ ਕੋਸ਼ਿਸ਼ ਕਰ ਰਹੇ ਹਾਂ, ਠੀਕ ਆ।
ਹਾਂਜੀ। ਹਾਲੇ ਤਾਂ ਫਸਟ ਜਨਰੇਸ਼ਨ ਕਹਿ ਲਓ ਆਪਣੀ। ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਅਸੀਂ ਠੋਕਰਾਂ ਵੀ ਖਾ ਰਹੇ ਹਾਂ ਇੱਕ ਦੂਜੇ ਦੀ, ਅਸੀਂ ਆਪ ਹੀ ਵਿਰੋਧਤਾ ਕਰਕੇ ਹੌਲੀ ਹੌਲੀ ਸਮਝ ਜਾਂਗੇ। ਇਹ ਇੱਕ ਫੇਸ ਆ, ਇਹਦੇ ਚੋਂ ਲੰਘਣਾ ਹੀ ਪੈਣਾ, ਇਹਨੂੰ ਆਪਾਂ ਬੁਰਾ ਨਹੀਂ ਮੰਨ ਸਕਦੇ ਵੀ ਸਾਰੇ ਕਿਤੇ ਹੋਇਆ,
ਠੀਕ ਹੈ। ਆ ਸਾਰੇ ਪਾਸੇ ਹੀ ਹੋਇਆ ਜੀ, ਇੰਗਲੈਂਡ 'ਚ ਦੇਖ ਲਓ ਕੀ ਕੁਛ ਹੋਇਆ, ਕੈਨੇਡਾ 'ਚ ਵੀ ਇੱਦਾਂ ਹੀ ਹੋਇਆ ਸਟਾਰਟਿੰਗ 'ਚ, ਪਰ ਹੁਣ ਉੱਥੇ ਆਪਣੇ ਪੱਕੇ ਪੈਰ ਲੱਗ ਗਏ ਨੇ।
ਪੱਕੇ ਪੈਰ ਲੱਗੇ। ਹੁਣ ਇਹ ਚੀਜ਼ ਇੱਥੇ ਵੀ ਹੋਈ, ਇੱਥੇ ਹੋ ਕੇ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਫਿਰ ਅਸੀਂ ਲੁਭਾਉਣੇ ਆ ਵੀ ਵੋਟਾਂ ਦੇ ਰੂਪ 'ਚ, ਉਹ ਪਾਰਟੀਆਂ ਚਾਹੁੰਦੀਆਂ ਸਾਡੇ ਨਾਲ ਜੁੜਨ, ਚਾਹੇ ਉਹ ਲੇਬਰ ਆ, ਚਾਹੇ ਲਿਬਰਲ ਆ, ਚਾਹੇ ਗ੍ਰੀਨ ਆ, ਚਾਹੇ ਕੋਈ ਨੈਸ਼ਨਲ ਵਨ ਨੇਸ਼ਨ ਆ, ਸਾਰੇ ਦੇ ਸਾਰੇ ਚਾਹੁੰਦੇ ਆ ਵੀ ਅਸੀਂ ਕਿਵੇਂ ਨਾ ਕਿਵੇਂ ਜਿਹੜੀ ਸਿੱਖਾਂ ਦੀ ਵੋਟ ਆ ਉਹ ਆਪਦੇ ਹੱਕ 'ਚ ਕਰ ਲਈ।
ਹੂੰ। ਹੂੰ।
ਨੰਬਰ ਇੱਕ ਤਾਂ ਇਹ ਚੀਜ਼ ਪਾਰਟੀਆਂ ਨੂੰ ਵੀ ਸਮਝ ਲੈਣੀ ਚਾਹੀਦੀ ਆ ਵੀ ਕੋਈ ਵੀ ਜੇ ਧਰਮ ਆ ਇੱਕ ਆਪਦੀ ਥਾਂ ਤੇ ਆ, ਇੱਕ ਹੁੰਦੇ ਆ ਸ਼ਰਧਾਲੂ, ਇੱਕ ਹੁੰਦੇ ਆ ਫੈਨ, ਇੱਕ ਹੁੰਦੀ ਆ ਵੋਟ, ਇਹਨਾਂ 'ਚ ਫਰਕ ਦੇਖਣਾ ਪਊਗਾ।
ਹੂੰ। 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 ਸਹੀ ਹੈ ਜੀ।
ਜੇ ਅਸੀਂ ਧਰਮ ਨਾਲ ਜੁੜੇ ਆ ਤਾਂ ਅਸੀਂ ਸ਼ਰਧਾਲੂ ਆ, ਸ਼ਰਧਾ ਨਾਲ ਜੁੜੇ ਹੋਏ ਆ, ਠੀਕ ਆ।
ਹੂੰ।
ਪਰ ਜੇਕਰ ਸਾਡਾ ਪੋਲੀਟੀਕਲ ਵਿਊ ਆ ਸਭ ਦਾ ਵੱਖਰਾ, ਇਹ ਨਾ ਮੋਹਰ ਲਾਈ ਜਾਵੇ ਵੀ ਅਸੀਂ ਕੌਣ ਹੁੰਨੇ ਆ ਤੇ ਅਸੀਂ ਕਿਹਦੇ ਕੰਨੀ ਜਾਂਦੇ ਆ।
ਉਹ ਵੱਖਰਾ ਜੀ। ਹੂੰ। ਹੂੰ।
ਅਸੀਂ ਸਾਡੀ ਪੋਲੀਟੀਕਲ ਹਰੇਕ ਦੇ ਰਾਈਟ ਲੈਫਟ ਵਿੰਗ ਦੇ ਅੱਡੋ ਅੱਡ ਆਪਦੀ ਸੋਚ ਆ ਤੇ ਉਹਨਾਂ ਨੂੰ ਜਾਣਾ ਵੀ ਚਾਹੀਦਾ, ਚਾਹੇ ਉਹ ਗ੍ਰੀਨ ਚ ਚਾਹੇ ਨੈਸ਼ਨਲ ਚ, ਜਿਹ 'ਚ ਵੀ ਜਾਂਦੇ ਆ ਜਾਣ ਦਿਓ ਉਹਨਾਂ ਨੂੰ, ਉਹਨਾਂ ਦੀ ਸੋਚ ਆ ਪੋਲੀਟੀਕਲ।
ਸਹੀ ਹੈ ਜੀ।
ਇਹ ਨਹੀਂ ਮੋਹਰ ਲੱਗਣੀ ਚਾਹੀਦੀ ਵੀ ਜੇ ਫਲਾਂ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਫਲਾਂ ਪਾਰਟੀ ਨੂੰ ਸੰਬੰਧ ਰੱਖਦੇ ਹੋ। ਇੱਕ ਤਾਂ ਇਹ ਚੀਜ਼ ਸਿੱਧੀ ਜੀ ਕਲੀਅਰ ਕੱਟ ਆ।
ਹਾਂਜੀ ਹਾਂਜੀ।
ਪਰ ਇਹਦੇ ਲਈ ਫਿਰ ਉਪਰਾਲੇ ਸ਼ੁਰੂ ਹੋ ਜਾਂਦੇ ਆ, ਉਪਰਾਲੇ ਸ਼ੁਰੂ ਹੁੰਦੇ ਆ ਵੀ ਕਿਵੇਂ ਲੁਭਾਇਆ ਜਾਵੇ। ਤਾਂ ਹੁਣ ਇੱਕ ਵੱਡਾ ਦਿਨ ਆਇਆ ਗੁਰਪੁਰਬ ਦੇ ਰੂਪ 'ਚ, ਤੇ ਹੁਣ ਗੁਰਪੁਰਬ ਦੀ ਚਰਚਾ ਪਿਛਲੇ ਪੰਜ ਸੱਤ ਸਾਲਾਂ ਤੋਂ, ਦੋ ਹਜ਼ਾਰ ਸੋਲਾਂ ਤੋਂ ਜਿਵੇਂ ਸਾਊਥ ਆਸਟ੍ਰੇਲੀਆ ਦੇ ਵਿੱਚ ਪਾਰਲੀਮੈਂਟ 'ਚ ਹੀ ਗੁਰਪੁਰਬ ਮਨਾਇਆ ਜਾਂਦਾ, ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਜਦੋਂ ਛੋਟੇ ਜਿਹੇ ਸਟੇਟ 'ਚ ਸ਼ੁਰੂ ਹੋ ਗਿਆ ਤੇ ਵੱਡਿਆਂ 'ਚ ਵੀ ਹੈਗਾ, ਤਾਂ ਉਹਨਾਂ ਸਟੇਟਾਂ 'ਚ ਸਾਰਿਆਂ ਨੂੰ ਗੁਰਪੁਰਬ ਦੀ ਮਹੱਤਤਾ ਪਤਾ, ਗੁਰੂ ਨਾਨਕ ਦੇਵ ਜੀ ਦੇ ਬਾਰੇ ਕਾਫੀ ਪਤਾ।
ਹਾਂਜੀ। ਹੂੰ।
ਤਾਂ ਉਹ ਹੁਣ ਕੀ ਕਰ ਰਹੇ ਆ, ਸਾਨੂੰ ਲੁਭਾਉਣ ਲਈ ਪਾਰਲੀਮੈਂਟਾਂ 'ਚ ਪ੍ਰੋਗਰਾਮ ਹੁੰਦੇ ਸੀ ਨਿੱਕੇ ਨਿੱਕੇ ਥਾਵਾਂ ਦੇ ਉੱਤੇ, ਉਤਸਵਾਂ ਦੇ ਵਿੱਚ। ਸਾਡੇ ਜਿਵੇਂ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਸਿਡਨੀ ਦੇ ਗੁਰੂ ਘਰ 'ਚ ਆਏ ਇਸੇ ਉਪਲਕਸ਼, ਠੀਕ ਆ, ਵੱਡੀ ਗੱਲ ਸੀ, ਦਸਤਾਰ ਸਜਾਈ, ਉੱਥੇ ਡੋਨੇਸ਼ਨ ਵੀ ਦੇ ਕੇ ਗਏ, ਸਾਰਾ ਕੁਝ ਹੋਇਆ, ਜਿਹੜੀ ਕਿ ਇੱਕ ਸਿਗਨਲ ਆ ਤੇ ਇੱਕ ਸੁਨੇਹਾ ਵੀ ਆ ਵੀ ਇਸ ਕਮਿਊਨਿਟੀ ਨੂੰ ਅਸੀਂ ਥਾਂ ਦੇਤਾ ਤੇ ਅਸੀਂ ਇਹਨੂੰ ਸਪੇਸ ਦੇਤਾ, ਅਸੀਂ ਇਹਨਾਂ ਦੇ ਰੀਤੀ ਰਿਵਾਜਾਂ ਨੂੰ ਵੀ ਆਪਣੇ ਰੀਤੀ ਰਿਵਾਜ ਸਮਝਣ ਲੱਗ ਗਏ।
ਹਾਂਜੀ, ਬਹੁਤ ਬਹੁਤ ਵੱਡਾ ਵੱਡੀ ਗੱਲ ਸੀ। ਹਾਂਜੀ। ਲੰਗ ਸਹੀ ਹੈ। ਹੂੰ।
ਹੁਣ ਅਸੀਂ ਕਈ ਵਾਰੀ ਬੁਰਾ ਮਨਾਉਂਦੇ ਆ ਕਈ ਗੱਲਾਂ ਦਾ, ਜਿਹੜੀ ਕਿ ਚਲੋ ਉਹਦੇ ਵੀ ਪੱਖ ਕਿਤੇ ਫਰੋਲਾਂਗੇ ਵੀ ਸਾਡੇ ਬੱਚੇ ਕ੍ਰਿਸਮਸ ਟਰੀ ਲਾਉਣ ਲੱਗ ਗਏ, ਸਾਡੇ ਬੱਚੇ ਕ੍ਰਿਸਮਸ ਮਨਾਉਣ ਲੱਗ ਗਏ, ਤੇ ਸਾਡਾ ਅਸੀਂ ਅਕਸਰ ਇਹ ਗੱਲਾਂ ਕਰਦੇ ਹਾਂ ਵੀ ਸਾਨੂੰ ਸਾਡੇ ਧਰਮ 'ਚ ਰਹਿ ਕੇ ਹੀ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਵੀ ਅਸੀਂ ਆਪਦੇ ਬੱਚਿਆਂ ਨੂੰ ਇੱਥੇ ਥੋੜ੍ਹਾ ਜਿਹਾ ਰੱਖੀਏ।
ਹੂੰ ਹੂੰ ਹੂੰ
ਇਹ ਇੱਕ ਵੱਖਰਾ ਪੱਖ ਆ, ਪਰ ਜਦੋਂ ਤੁਸੀਂ ਇਕੱਠੇ ਰਹਿੰਦੇ ਹੋ ਤੁਹਾਨੂੰ ਇੱਕ ਦੂਜੇ ਨੂੰ ਇੰਨਾ ਕੁ ਸਪੇਸ ਤਾਂ ਦੇਣਾ ਪੈਂਦਾ, ਜਿਹੜਾ ਪ੍ਰਧਾਨ ਮੰਤਰੀ ਨੇ ਸਾਨੂੰ ਦਿੱਤਾ, ਜਿਹੜਾ ਹੁਣ ਸਾਨੂੰ ਪਾਰਲੀਮੈਂਟਾਂ ਨੇ ਦਿੱਤਾ।
ਹਾਂਜੀ।
ਹੁਣ ਉਹ ਤੋਂ ਇਹ ਕੀ ਹੋਇਆ, ਇੱਕ ਲੇਕ ਆ ਜੀ ਸਾਊਥ ਈਸਟ ਦੇ ਵਿੱਚ ਮੈਲਬਨ ਦੇ ਵਿੱਚ ਪੈਂਦੀ, ਜਿਹੜਾ ਕੇਸੀ ਏਰੀਆ ਜਿੱਥੇ ਖੇਡਾਂ ਹੋਈਆਂ ਸੀ, ਸਿੱਖ ਖੇਡਾਂ ਪਿਛਲੇ ਵਾਰੀ, ਉਹ ਏਰੀਆ ਕਾਫੀ ਗੜ੍ਹ ਬਣ ਗਿਆ ਪੰਜਾਬੀਆਂ ਦਾ, ਵੱਡਾ ਗੜ੍ਹ ਬਣ ਗਿਆ।
ਖੇਡਾਂ ਹੋਈਆਂ ਸੀ ਖੇਡਾਂ, ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਵਿੱਚ ਇੱਕ ਪੁਰਾਣੀ ਲੇਕ ਸੀ, ਮੈਨ ਮੇਡ ਲੇਕ ਆ, ਕੁਦਰਤੀ ਲੇਕ ਨਹੀਂ ਹੈ, ਮੈਨ ਮੇਡ ਲੇਕ ਆ।
ਅੱਛਾ ਜੀ,
ਵਾਰਵਿਕ ਸਪਰਿੰਗ ਨਾਂ ਸੀ ਉਹ ਏਰੀਏ ਦਾ ਨਾਂ, ਲੇਕ ਦਾ ਨਾਂ ਨਹੀਂ ਸੀ ਕੋਈ।
ਠੀਕ ਹੈ।
ਇਹ ਵੀ ਕਨਫਿਊਜ਼ਨ ਦੂਰ ਕਰਨ ਵਾਲੀ ਗੱਲ ਆ, ਵਾਰਵਿਕ ਸਪਰਿੰਗ ਏਰੀਏ ਨੂੰ ਕਹਿੰਦੇ ਆ, ਨਾ ਕਿ ਲੇਕ ਦਾ ਨਾਂ ਸੀ, ਕੋਈ ਨਾਂ ਨਹੀਂ ਸੀ ਆ।
ਲੇਕ ਦਾ ਕੋਈ ਨਾਮ ਨਹੀਂ ਸੀਗਾ। ਠੀਕ ਹੈ ਜੀ।
ਇਸ ਦੌਰਾਨ ਕੀ ਹੋਇਆ ਵੀ ਪਰ ਜਿਹੜੀ ਪੋਲੀਟੀਕਲ ਲੋਕ ਸੀ ਉਹਨਾਂ ਕੋਲੇ ਅਪਰੋਚ ਸਾਡੀ ਚੱਲੀ ਜਾਂਦੀ ਸੀ ਰੋਜ਼ ਹੀ, ਕਿਉਂਕਿ ਨਵੇਂ ਨਾਂ ਹਰੇਕ ਸਟੇਟ ਨੂੰ ਚਾਹੀਦੇ ਹੁੰਦੇ ਆ, ਜੋ ਡਿਵੈਲਪਮੈਂਟ ਹੁੰਦੀ ਹੈ ਨਾ, ਤੇ ਗਲੀਆਂ ਮੁਹੱਲਿਆਂ ਦੇ, ਤੇ ਉਹ ਅਕਸਰ ਜਾਂਦੇ ਆ ਲੋਕਾਂ 'ਚ।
ਹਾਂ, ਗਲੀਆਂ ਦੇ, ਸਟਰੀਟਾਂ ਦੇ ਕੀ ਹਨ, ਹਾਂਜੀ।
ਜਿਵੇਂ ਹੁਣ ਵਿਕਟੋਰੀਆ 'ਚ ਅਗਲੇ ਤਿੰਨ ਸਾਲਾਂ 'ਚ ਛੇ ਹਜ਼ਾਰ ਨਾਂ ਹੋਰ ਚਾਹੀਦਾ, ਤਾਂ ਹੋ ਸਕਦਾ ਛੇ ਹਜ਼ਾਰ ਨਾਵਾਂ 'ਚ ਅਸੀਂ ਵੀ ਪੰਜ ਦਸ ਨਾਂ, ਜਦੋਂ ਅਸੀਂ ਹਿੱਸਾ ਉਸ ਵਿਕਟੋਰੀਆ ਸਟੇਟ ਦਾ, ਤਾਂ ਸਾਡੇ ਵੀ ਨਾਂ ਚੂਜ਼ ਹੋ ਜਾਣ, ਚੁਣੇ ਜਾਣ।
ਹੂੰ। ਨਹੀਂ ਬਣਦਾ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਸੋ ਉਸ ਤਹਿਤ ਇਸ ਲੇਕ ਦਾ ਨਾਂ ਉਹਨਾਂ ਨੇ ਇਸ ਸਮੇਂ ਦੇ ਮੁਤਾਬਕ ਵੀ ਕੁਦਰਤ ਨੂੰ ਪ੍ਰੇਮ ਕਰਨ ਵਾਲੇ ਗੁਰੂ ਨਾਨਕ ਦੇਵ, ਕੁਦਰਤ ਦੀ ਹੋਕਾ ਦੇਣ ਵਾਲੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਇੱਕ ਕੁਦਰਤ ਦੀ ਜਿੱਥੇ ਮਾਹੌਲ ਬਣਿਆ ਰਹਿੰਦਾ, ਵੀ ਉਸ ਲੇਕ ਦਾ ਨਾਂ ਰੱਖ ਦਿੱਤਾ ਜਾਵੇ।
ਹੂੰ।
ਤੇ ਉਹ ਲੇਕ ਦਾ ਨਾਂ ਸਾਨੂੰ ਵੀ ਖਬਰਾਂ 'ਚ ਹੀ ਆ ਕੇ ਪਤਾ ਲੱਗਿਆ।
ਹਾਂਜੀ ਹਾਂਜੀ।
ਇੱਕ ਵਰਗ ਲੱਗਿਆ ਹੋਇਆ ਸੀ।
ਹੂੰ।
ਇਹ ਇਹ ਹੁਣ ਜਿਵੇਂ ਅੱਡੋ ਅੱਡ ਹੁੰਦਾ, ਜਿਵੇਂ ਐਡਲੇਡ ਦੇ ਵਿੱਚ ਵੀ, ਐਡਲੇਡ 'ਚ ਅਸੀਂ ਚਾਹੇ ਛੇ ਸੱਤ ਗੁਰੂ ਘਰ ਹੋ ਗਏ, ਪਰ ਸਾਰੇ ਵਰਗ ਆਪੋ ਆਪਦੇ ਢੰਗ ਨਾਲ, ਤਰੀਕੇ ਨਾਲ ਕੋਈ ਨਾ ਕੋਈ ਸਿੱਖੀਜ਼ਮ ਲਈ ਕਰਨ ਨੂੰ ਲੱਗੇ ਹੋਇਆ ਨਾ, ਚੰਗੇ ਵਾਸਤੇ ਲੱਗੇ ਹੁੰਦੇ ਆ।
ਚੰਗੇ ਵਾਸਤੇ ਹੀ ਨੇ ਜੀ, ਉਹ ਤਰੀਕਾ ਅਲੱਗ-ਅਲੱਗ ਹੋ ਸਕਦਾ ਜੀ।
ਤਰੀਕੇ ਅਲੱਗ-ਅਲੱਗ ਆ, ਲਿੰਕ ਅਲੱਗ-ਅਲੱਗ ਆ, ਕਿਸੇ ਨੇ ਕੰਨ ਕਿੱਧਰ ਦੀ ਫੜਨਾ, ਕਿਸੇ ਨੇ ਕਿੱਧਰ ਦੀ, ਐਂਡ ਆਫ ਦਾ ਡੇ ਉਹ ਸਿੱਖੀਜ਼ਮ ਨੂੰ ਕੁਝ ਮਿਲ ਰਿਹਾ, ਠੀਕ ਆ।
ਹਾਂਜੀ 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 ਹਾਂਜੀ। ਹੂੰ, ਸਹੀ ਹੈ।
ਸੋ ਇਵੇਂ ਜਿਹੀ ਇੱਕ ਗਰੁੱਪ ਆਫ ਪੀਪਲ ਇਸ ਚੀਜ਼ ਦੇ ਉੱਤੇ ਲੱਗਿਆ ਹੋਇਆ ਸੀ, ਤੇ ਉਹਨਾਂ ਨੇ ਉਦੋਂ ਹੀ ਪਤਾ ਲੱਗਿਆ ਜਿਸ ਦਿਨ ਇਹ ਸਮਾਗਮ ਹੋ ਗਿਆ ਵੀ ਭਾਈ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਵਾਰਵਿਕ ਸਪਰਿੰਗ ਦੇ ਏਰੀਏ 'ਚ ਜਿਹੜੀ ਲੇਕ ਸੀ ਉਹਦਾ ਨਾਂ ਰੱਖ ਦਿੱਤਾ ਗਿਆ। ਹੁਣ ਦੋ ਤਿੰਨ ਦਿਨ ਹਜੇ ਅਸੀਂ ਚਾਅ ਮਨਾਇਆ, ਬੜੀ ਖੁਸ਼ੀ ਮਨਾਈ ਇਸ ਚੀਜ਼ ਦੀ।
ਹਾਂਜੀ ਹਾਂਜੀ
ਅਸੀਂ ਇਹਦੇ ਪੱਖ ਵੀ ਫਰੋਲੇ, ਆਪਾਂ ਵੀ ਬੈਠ ਕੇ ਪੱਖ ਫਰੋਲੇ ਵੀ ਕੀ ਕੀ ਹੋ ਸਕਦਾ, ਇਹਦੇ ਕਾਰਨ ਹੋਰ ਵੀ ਹੋ ਸਕਦੇ ਆ ਕੋਈ, ਤੇ ਚਲਾਕ ਕਾਰਨ ਵੀ ਹੋ ਸਕਦੇ ਆ, ਪਰ ਅਖੀਰ ਸਾਨੂੰ ਇਹੀ ਲੱਗਿਆ ਵੀ ਵੋਟਾਂ ਇੱਕ ਮੇਨ ਤਾਂ ਮਕਸਦ ਹੋ ਸਕਦਾ ਜਿਹੜਾ ਇਹਦੇ ਲਈ ਸਾਨੂੰ ਲੁਭਾਉਣ ਲਈ, ਕਿਉਂਕਿ ਅਜੇ ਉਸ ਲੈਵਲ ਤੇ ਪਹੁੰਚੇ ਨਹੀਂ ਵੀ ਇੰਨੇ ਅਧਿਆਤਮਿਕ ਲੈਵਲ ਤੇ ਗੁਰੂ ਸਾਹਿਬ ਨੂੰ ਜਾਣਨ ਲੱਗ ਗਏ ਹੁਣ ਇਹ।
ਹਾਂਜੀ ਹਾਂਜੀ ਹਾਂਜੀ, ਕਰ ਗੱਲ ਹੋਈ ਹੈ ਜੀ ਆਪਣੀ। ਹਾਂਜੀ ਹਾਂਜੀ ਹਾਂਜੀ।
ਅਸੀਂ ਕੋ ਚਲੋ ਸਾਡੇ ਤਾਂ ਵਾਰਸ ਆ, ਸਾਨੂੰ ਤਾਂ ਪਤਾ, ਅਸੀਂ ਤਾਂ ਅੱਖ ਹੀ ਉਹਨਾਂ ਦੇ ਪੈਰੋਕਾਰ ਦੇ ਤੌਰ ਤੇ ਖੋਲ੍ਹੀ ਆ, ਸਾਡੇ ਤਾਂ ਰਗ ਰਗ 'ਚ ਗੁਰੂ ਨਾਨਕ ਦੇਵ ਜੀ ਵਸੇ ਹੋਏ ਆ।
ਉਹ ਜਿੱਦਾਂ ਮੈਨੂੰ ਲੱਗਦਾ ਉਹਨਾਂ ਨੇ ਆਪਣਾ ਅਪਰੋਚ ਕੀਤੀ ਹੋਣੀ ਮਿਨਿਸਟਰੀ ਨੂੰ ਜਾਂ ਕਿਸੇ ਨੂੰ, ਆਪਣੇ ਸਿੱਖ ਜਿਹੜੇ ਲੱਗੇ ਹੋਏ ਸੀਗੇ, ਉਹਨਾਂ ਨੇ ਦੱਸਿਆ ਹੋਣਾ ਕੁਛ ਨਾ ਕੁਛ ਸਿੱਖੀ ਬਾਰੇ, ਗੁਰੂ ਨਾਨਕ ਦੇਵ ਜੀ ਬਾਰੇ ਕੁਛ ਨਾ ਕੁਛ ਉਹਨਾਂ ਦੇ ਮਨ 'ਚ ਆਇਆ ਹੀ ਹੋਣਾ ਗੱਲ।
ਬਿਲਕੁਲ ਬਿਲਕੁਲ, ਉਹਨਾਂ ਨੂੰ ਲੱਗਿਆ ਹੋਣਾ ਵੀ ਇਹ ਨਾਂ ਜਿਹੜਾ ਇਹ ਕੰਟਰੋਵਰਸ਼ਲ ਵੀ ਨਹੀਂ ਹੈ, ਇਹ ਨਾਂ ਬਹੁਤ ਵੱਡਾ ਨਾਂ ਤੇ ਇਸ ਨਾਂ ਨੂੰ ਆਪਾਂ ਇਦਾਂ ਕਰਕੇ ਇਹ ਕਰ ਸਕਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਚਲੋ ਉਹ ਹੋ ਗਿਆ। ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਉਸ ਏਰੀਏ ਦੇ ਲੋਕਾਂ ਦੇ ਵਿੱਚ ਇੱਕ ਰੋਸ ਆਉਂਦਾ। ਹੁਣ ਇਹ ਦੂਜਾ ਪੱਖ ਵੀ ਆ, ਇਹ ਇਹਨੂੰ ਆਪਾਂ ਇਹ ਗਿਲਾ ਨਾ ਬਣਾਈਏ ਵੀ ਉਹ ਰੋਸ ਕੌਣ ਕਰਨ ਵਾਲੇ ਕੌਣ ਹੁੰਦੇ ਆ, ਜਾਂ ਉਹ ਸਾਡੇ ਧਰਮ ਦੇ ਨਾਂ ਤੇ ਐਂ ਕਰਦੇ ਆ, ਫਲਾਨਾ ਕਰਦੇ, ਇਦਾਂ ਨਾ ਸੋਚੀਏ, ਅਸੀਂ ਦੂਜੇ ਪੋਜ਼ਿਟਿਵ ਵੇ ਨਾਲ ਸੋਚੀਏ।
ਹਾਂਜੀ। ਹੂੰ।
ਹੁਣ ਉਹ ਕਹਿੰਦੇ ਆ ਵੀ ਅਸੀਂ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਹਾਂ।
ਠੀਕ ਹੈ ਜੀ।
ਆਸਟ੍ਰੇਲੀਆ ਦਾ ਇੱਕ ਲਾਅ ਆ ਵੀ ਜੇ ਕੋਈ ਵੀ ਚੀਜ਼ ਕਰਨੀ ਆ ਕੌਂਸਲ ਨੇ ਤਾਂ ਉਹ ਲੋਕਾਂ 'ਚ ਲੈ ਕੇ ਜਾਂਦੇ ਆ, ਜਿਹੜੇ ਏਰੀਏ 'ਚ ਲੋਕ ਪ੍ਰਭਾਵਿਤ ਹੋਣਗੇ, ਸਰਵੇ ਕਰਵਾਉਂਦੇ ਆ।
ਹੂੰ ਹੂੰ। ਸਰਵੇ ਕਰਵਾਉਂਦੇ ਆ। ਹਾਂਜੀ।
ਸਰਵੇ ਵੀ ਨਹੀਂ, ਇਹਨੂੰ ਇੱਕ ਕਹਿੰਦੇ ਹੁੰਦੇ ਆ, ਇਹਦਾ ਪਾਰਟਿਕੂਲਰ ਨਾਂ ਇਹਦਾ ਵੀ ਜਿਹਦੇ ਤਹਿਤ ਉਹ ਇੱਕ ਨੋਟਿਸ ਦਿੰਦੇ ਆ, ਪ੍ਰੋਪਰ ਨੋਟਿਸ ਭੇਜਦੇ ਆ ਵੀ ਤੁਹਾਡੇ ਏਰੀਏ 'ਚ।
ਹੂੰ। ਠੀਕ ਹੈ ਜੀ।
ਇੱਥੋਂ ਤੱਕ ਵੀ ਹੁੰਦਾ ਵੀ ਅਸੀਂ ਆਪਦੇ ਘਰ ਦੇ ਵਿੱਚ ਵੀ ਕੋਈ ਚੇਂਜਸ ਕਰਨੀ ਹੈ ਤਾਂ ਉਹ ਨਾਲ ਲੱਗਦੇ ਤਿੰਨ ਗੁਆਂਢੀਆਂ ਨੂੰ ਉਹਦੀ ਚਿੱਠੀ ਭੇਜਣਗੇ ਵੀ ਇਹ ਆਪਦੇ ਘਰ 'ਚ ਸ਼ੈੱਡ ਪਾਉਣ ਜਾ ਰਿਹਾ, ਕੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਠੀਕ ਹੈ ਜੀ।
ਇੱਥੋਂ ਮੈਂ ਆਪਦਾ ਨਿੱਜੀ ਦੱਸਾਂ ਯਾਰ, ਮੈਂ ਆਪਦੇ ਘਰ 'ਚ ਸੈਟਲਾਈਟ ਡਿਸ਼ ਲਾਈ ਵੱਡੀ, ਜਿਹੜੀ ਉਹ ਆਪਾਂ ਕਹਿੰਦੇ ਹੁੰਦੇ ਸੀ ਉਹਨੂੰ ਸੀ ਬੈਂਡ ਦੀ ਡਿਸ਼, ਵੱਡਾ ਟੋਕਰਾ ਹੁੰਦਾ ਸੀ ਇੰਡੀਆ ਸਟਾਈਲ।
ਹਾਂਜੀ। ਠੀਕ ਹੈ ਜੀ। ਜਿਹੜੇ ਆਪਣੇ ਇੰਡੀਆ ਸਟਾਰਟ ਹੁੰਦੇ ਸੀਗੇ।
ਜਦੋਂ ਮੈਂ ਦੋ ਹਜ਼ਾਰ ਅੱਠ ਨੌ ਦੀ ਗੱਲ ਆ, ਸ਼ੁਰੂ ਚ ਲਾਈ ਨਾ ਡਿਸ਼, ਸਾਰਾ ਦਿਨ ਖਪੋ ਖੂਨ ਹੋ ਗਏ।
ਹਾਂ। ਹੂੰ।
ਪਹਿਲਾਂ ਟੋਆ ਪੱਟਿਆ, ਫਿਰ ਵੱਡੀ ਪਾਈਪ ਗੱਡੀ, ਸੀਮੈਂਟ ਭਰਿਆ ਉਹਦੇ ਵਿੱਚ, ਫਿਰ ਉਹ ਡਿਸ਼ ਨੂੰ ਮਸਾਂ ਸਿਗਨਲ ਲੱਭਿਆ।
ਠੀਕ ਹੈ।
ਮੈਂ ਹਜੇ ਆ ਕੇ ਰਿਲੈਕਸ ਹੋ ਕੇ ਕਮਰ ਟੀਵੀ ਮੂਹਰੇ ਬੈਠਾ ਹੀ ਚੈਨਲ ਲਾ ਕੇ, ਪੰਜਾਬੀ ਚੈਨਲ, ਤੇ ਮੇਰਾ ਗੇਟ ਖੜਕਿਆ ਤੇ ਮੈਂ ਦੇਖਿਆ ਕਿ ਬਾਹਰ ਤਾਂ ਗੋਰਾ ਗੁਆਂਢੀ ਖੜਾ, ਯੰਗ ਜਿਹਾ ਮੁੰਡਾ ਤੇ ਉਹਦੀ ਵਾਈਫ ਦੋਨੇ ਜਣੇ।
ਹਾਂਜੀ। ਠੀਕ ਹੈ ਜੀ। ਹਾਂ। ਅੱਛਾ ਜੀ।
ਕਹਿੰਦੇ ਜੀ ਅਸੀਂ ਤਾਂ ਬਹੁਤ ਅਪਸੈਟ ਆ।
ਅੱਛਾ।
ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜਿਹੜੀ ਤੂੰ ਡਿਸ਼ ਲਾਈ ਆ ਤੇ ਤੇ ਕਹਿੰਦੇ ਤਾਂ ਮੇਰੇ ਵਾਈਫ ਦਾ, ਕਹਿੰਦੀ ਉਹ ਕਿਚਨ 'ਚ ਜਦੋਂ ਕੰਮ ਕਰਦੀ ਉਹਦਾ ਵਿਊ ਮਾਰਤਾ, ਅੱਗੇ ਉਹਨੂੰ ਸਾਹਮਣੇ ਪਹਾੜੀ ਦਿੰਦੀ ਸੀ ਤੇ ਉਹਦਾ ਤਾਂ ਵਿਊ ਮਰ ਗਿਆ, ਤੇ ਕਹਿੰਦੇ ਇਹ ਤਾਂ ਤੂੰ ਕਿਹਤੋਂ ਪੁੱਛ ਕੇ ਲਾਈ ਹੈ, ਤੂੰ ਇਹ ਲਾ ਨਹੀਂ ਸਕਦਾ, ਤੇ ਤੈਨੂੰ ਕੌਂਸਲ ਤੋਂ ਅਪਰੂਵਲ ਲਈ ਹੈ, ਤੂੰ ਕਿੱਥੋਂ ਲਈ ਹੈ, ਮੈਂ ਕੰਪਲੇਂਟ ਕਰੂੰਗਾ ਜਾਂ ਤੂੰ ਦੱਸ।
ਹਾਂ। ਅੱਛਾ। ਅੱਛਾ। ਕਿਆ ਬਾਤ ਹੈ। ਹਾਂ।
ਹੁਣ ਆਪਾਂ ਲੋਕ ਹੁੰਨੇ ਆ, ਇਹ ਆਪਾਂ ਥੋੜ੍ਹੇ ਜਿਹੇ ਊਣੇ ਹੁੰਨੇ ਆ, ਥੋੜ੍ਹੇ ਜਿਹੇ ਊਂ ਡਰ ਜਾਂਦੇ ਆ ਛੇਤੀ, ਅੰਗਰੇਜ਼ੀ ਬੋਲਦੇ ਤੋਂ ਡਰ ਜਾਂਦੇ ਆ ਕਿ ਕਿ ਨਹੀਂ ਇੱਦਾਂ।
ਹੂੰ ਹੂੰ ਹੂੰ। ਹਾਂ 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 ਹਾਂ।
ਮੈਂ ਉਹਨੂੰ ਬੜਾ ਪੋਲਾਈਟਲੀ, ਕੁਛ ਆਪਣੇ ਨੂੰ ਸਿਖਾਈ ਇਹ ਗੱਲ ਜਾਂਦੀ ਹੈ ਵੀ ਧਰ ਆਂਢ ਗੁਆਂਢ ਨਾਲ ਬਣਾ ਕੇ ਰੱਖੋ।
ਬਣਾ ਕੇ ਰੱਖੋ। ਹਾਂਜੀ।
ਮੈਂ ਉਹਨੂੰ ਬੜੇ ਪੋਲਾਈਟਲੀ ਕਿਹਾ, ਮੈਂ ਕਿਹਾ ਦੇਖ ਭਰਾਵਾ, ਮੇਰੇ ਹੱਥਾਂ ਤੇ ਤਾਂ ਛਾਲੇ ਹੋ ਗਏ ਤੇ ਮੈਂ ਸਾਰੇ ਦਿਨ ਦਾ ਖੱਪ ਖੂਣ ਕੇ ਲਾਈ ਆ, ਜੇ ਤੂੰ ਕਵੇਂ ਮੈਂ ਪੰਜਾਂ ਮਿੰਟਾਂ 'ਚ ਪਾਸੇ ਕਰਦਾ, ਇਹ ਤਾਂ ਹੈਗਾ ਔਖਾ, ਪਰ ਮੈਂ ਤੇਰੇ ਨਾਲ ਵਾਅਦਾ ਕਰਦਾ ਨੈਕਸਟ ਵੀਕਐਂਡ ਤੇ ਭਰਾਵਾ ਮੈਂ ਪਾਸੇ ਕਰ ਦੂੰਗਾ।
ਹੂੰ। ਹੂੰ। ਹਾਂ। ਹਾਂ, ਠੀਕ ਹੈ।
ਮੈਂ ਇੰਨੇ ਕਰ ਸਕਦਾ ਨਾ, ਜੇ ਤੇਰੇ ਤੈਨੂੰ ਅਜੀਬ ਲੱਗਦੀ ਹੈ, ਮੈਂ ਨੈਕਸਟ ਵੀਕਐਂਡ ਤੇ ਪਰਾਂ ਕਰ ਦੂੰਗਾ।
ਹਾਂ ਹਾਂ। ਠੀਕ ਹੈ।
ਕਹਿੰਦਾ ਠੀਕ ਆ, ਮੈਂ ਵੇਟ ਕਰਦਾ, ਉਦੋਂ ਤੱਕ ਮੈਂ ਕੰਪਲੇਂਟ ਨਹੀਂ ਕਰਦਾ।
ਅੱਛਾ।
ਚਲੋ ਜੀ, ਮੈਂ ਨੈਕਸਟ ਵੀਕਐਂਡ ਤੇ ਪੱਟ ਕੇ ਪਾਸੇ ਕਰਤੀ। ਬਾਅਦ ਚੋਂ ਗੁਆਂਢੀ ਮੇਰਾ ਬਹੁਤ ਦੋਸਤ ਵੀ ਬਣ ਗਿਆ। ਬਾਅਦ ਚ ਉਹਨੇ ਹਰ ਵਾਰੀ ਇਸ ਚੀਜ਼ ਦੀ ਸ਼ਰਮ ਵੀ ਝੱਲੀ ਵੀ ਮੈਂ ਕਿੰਨਾ ਰੂਡ ਹੋਇਆ ਸੀ ਤੇਰੇ ਨਾਲ।
ਹੂੰ।
ਸੋ ਇਹ ਕਹਿਣ ਦਾ ਭਾਵ ਇਹ ਆ ਵੀ ਇਹ ਕਿੱਥੋਂ ਦਾ ਸਿਸਟਮ ਆ, ਇੱਥੋਂ ਦਾ ਰਾਈਟ ਆ ਵੀ ਉਹਨਾਂ ਤੋਂ ਪੁੱਛਣਾ ਬਣਦਾ ਸੀ।
ਹੂੰ।
ਪੱਚੀ ਸਾਲ ਤੋਂ ਇੱਕ ਏਰੀਏ 'ਚ ਕੁਝ ਫੈਮਲੀਆਂ ਰਹਿ ਰਹੀਆਂ, ਜੋ ਵੀ ਜਿੰਨੀਆਂ ਵੀ ਰਹਿ ਰਹੀਆਂ, ਉਹਨਾਂ ਬੰਦਿਆਂ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਨਾਂ ਚੇਂਜ ਹੋ ਗਿਆ।
ਹੂੰ।
ਹੁਣ ਉਹਨਾਂ ਨੇ ਪਟੀਸ਼ਨ ਸ਼ੁਰੂ ਕਰ ਲਈ। ਪਟੀਸ਼ਨ ਦੇ ਉੱਤੇ ਪੰਦਰਾਂ ਸੌ ਦੇ ਕਰੀਬ ਉਹਨਾਂ ਦੇ ਸਾਈਨ ਹੋ ਗਏ ਸੀ ਪਿਛਲੇ ਇੱਕ ਦੋ ਦਿਨ ਪਹਿਲਾਂ ਤੱਕ, ਤੇ ਉਹ ਬੜੀ ਚਰਚਾ 'ਚ ਆ।
ਠੀਕ ਹੈ ਜੀ।
ਹੁਣ ਉਹ 'ਚ ਕਈ ਆਪਣੇ ਬੰਦੇ ਉਹਨਾਂ ਨੂੰ ਲੜੀ ਭਿੜੀ ਵੀ ਜਾਂਦੇ ਆ, ਮਾੜਾ ਵੀ ਕਹੀ ਜਾਂਦੇ ਆ, ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਦੂਜੇ ਨਾਲ ਨੋਕ ਝੋਕ ਹੋ ਰਹੀ ਆ।
ਹੂੰ।
ਪਰ ਮੇਰਾ ਇਹ ਮੰਨਣਾ ਵੀ ਆਪਾਂ ਉਹਨਾਂ ਨਾਲ ਨਹੀਂ, ਆਪਾਂ ਨੂੰ ਇਸ ਚੀਜ਼ ਦੇ ਉੱਤੇ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਕਾਰਨ ਕੀ ਹੈ, ਇਹ ਉਹਨਾਂ ਦਾ ਪੱਖ ਆ, ਇਹ ਵਿਚਾਰਿਆ ਜਾਣਾ ਚਾਹੀਦਾ ਸੀ, ਉਹਨਾਂ ਨੂੰ ਕੌਨਫੀਡੈਂਸ 'ਚ ਲਿਆ ਜਾਣਾ ਚਾਹੀਦਾ ਸੀ। ਜੇ ਉਹਨਾਂ ਨੂੰ ਬਾਬੇ ਨਾਨਕ ਬਾਰੇ ਦੱਸਿਆ ਜਾਂਦਾ ਜਾਂ ਸ਼ਾਇਦ ਉਹ ਨਾ ਨਾ ਕਰਦੇ।
ਹਾਂ, ਉਹ ਨਾ ਹੀ ਨਾ ਕਰਦੇ ਸ਼ਾਇਦ, ਉਹ ਆਪ ਹੀ ਕਹਿੰਦੇ ਵੀ ਹਾਂ ਚੰਗੀ ਗੱਲ ਆ ਬਹੁਤ।
ਹਾਂ, ਇੱਕ ਤਾਂ ਇਹ ਗੱਲ ਹੋ ਗਈ ਆ ਜਿਹੜੀ ਇਹਦੀ ਆਪਾਂ ਜੇ ਇਹਦਾ ਪਹਿਲੂ ਵਿਚਾਰੀਏ।
ਹੂੰ।
ਹੁਣ ਆਇਆ ਦੂਜੇ ਪਾਸੇ ਆ ਜਾਓ। ਹੁਣ ਆਪਣੇ ਬੰਦਿਆਂ ਨੇ ਵੀ ਨਾਲ ਦੀ ਨਾਲ ਪਟੀਸ਼ਨ ਸ਼ੁਰੂ ਕਰ ਲਈ।
ਹਾਂਜੀ।
ਆਪਣੇ ਕੋਲੇ ਪਹਿਲੇ ਇੱਕ ਦੋ ਦਿਨਾਂ 'ਚ ਹੀ ਬੱਤੀ ਸੌ ਤੋਂ ਉੱਤੇ ਸਾਈਨ ਹੋ ਗਏ।
ਠੀਕ ਹੈ ਜੀ।
ਹੁਣ ਮੈਨੂੰ ਪਤਾ ਵੀ ਆਪਣੀ ਪਟੀਸ਼ਨ ਦੇ ਉੱਤੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਸਾਈਨ ਚਲੇ ਜਾਣਗੇ।
ਚੱਲ ਜਾਣਗੇ ਜੀ, ਹਾਂਜੀ।
ਦੋ ਤਿੰਨ ਗੱਲਾਂ ਉਹਦਾ ਕਾਰਨ, ਇੱਕ ਤਾਂ ਬਾਬੇ ਨਾਨਕ ਦਾ ਜਦੋਂ ਜ਼ਿਕਰ ਆ ਗਿਆ ਤੇ ਅਸੀਂ ਹਰ ਬੰਦਾ ਆ ਕੇ ਰੋਕ ਹੀ ਨਹੀਂ ਸਕਦਾ।
ਹੂੰ। ਇਕੱਲਾ ਸਿੱਖ ਨਹੀਂ ਜੀ, ਮੈਨੂੰ ਲੱਗਦਾ ਵੀ ਆਪਣੇ ਨਾਲ ਦੇ ਗੁਆਂਢੀ ਦੇਸ਼ ਦੇ ਵੀ ਸਾਰੇ ਅਤੇ ਨਾਲ ਹਿੰਦੂ ਭਰਾ ਵੀ ਸਾਰੇ ਉਹ ਕਰਨਗੇ।
ਹਾਂ, ਬਹੁਤ ਕਰਨਗੇ ਜੀ। ਹਾਂ, ਜਗਤ ਗੁਰੂ ਕਿਹਾ ਬਾਬੇ ਨਾਨਕ ਨੂੰ, ਜੇ ਜਗਤ ਗੁਰੂ ਕਿਹਾ ਤਾਂ ਜਗਤ ਗੁਰੂ ਹੈਗੇ ਆ,
ਜਗਤ ਬਸ ਬਿਲਕੁਲ, ਹਾਂਜੀ। ਮੈਨੂੰ ਲੱਗਦਾ ਵੀ ਕੁਛ ਇੱਥੋਂ ਦੇ ਲੋਕ ਵੀ ਹੈਗੇ ਨੇ ਜਿਹੜੇ ਕਰਨਗੇ, ਕਿਉਂਕਿ ਜਿਹੜੇ ਨੇ ਫਿਲੋਸਫੀ ਪੜ੍ਹੀ ਹੈ ਗੁਰੂ ਨਾਨਕ ਦੇਵ ਜੀ ਦੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਉਹ ਚੀਜ਼ 'ਤੇ ਕੋਈ ਕਿੰਤੂ ਹੋਊਗਾ।
ਕਰਨਗੇ। ਪਰ ਪ੍ਰੋਬਲਮ ਸੁਖਵੰਤ ਇੱਥੇ ਕੀ ਆਉਂਦੀ ਹੈ? ਪ੍ਰੋਬਲਮ ਇਹ ਆਉਂਦੀ ਹੈ ਵੀ ਜਦੋਂ ਇਹ ਜੇ ਪਟੀਸ਼ਨਾਂ ਸਾਈਨ ਹੁੰਦੀਆਂ ਨਾ, ਉਦੋਂ ਉਸ ਏਰੀਏ ਦੇ ਲੋਕਾਂ ਦੀ ਹੀ ਮਹੱਤਤਾ ਹੁੰਦੀ ਆ ਵੀ ਉਸ ਏਰੀਏ 'ਚ ਪ੍ਰਭਾਵਿਤ ਲੋਕ ਕੌਣ ਆ।
ਹਾਂਜੀ।
ਹੁਣ ਤੁਸੀਂ ਵਰਲਡ ਵਾਈਡ ਆਨਲਾਈਨ ਹੋ ਕੇ ਪਟੀਸ਼ਨ ਸਾਈਨ ਕਰਾ ਕੇ ਤੇ ਲੱਖਾਂ ਬੰਦੇ ਦੇ ਸਾਈਨ ਕਰਾ ਕੇ ਉਹਦਾ ਪ੍ਰਭਾਵ ਨਹੀਂ ਪਾ ਸਕਦੇ ਜਿਹੜਾ ਪ੍ਰਭਾਵ ਲੋਕਲ ਏਰੀਏ ਦਾ ਹੋਊਗਾ। ਸੋ ਇਹਦਾ ਨਤੀਜਾ ਮੇਰੇ ਹਿਸਾਬ ਨਾਲ ਪਟੀਸ਼ਨੋਂ ਪਟੀਸ਼ੀ ਹੋਣ ਨਾਲੋਂ ਬੈਠ ਕੇ ਵੀ ਕੱਢਿਆ ਜਾ ਸਕਦਾ, ਉਹਨਾਂ ਲੀਡਰਾਂ ਨਾਲ, ਲੋਕਲ ਲੀਡਰਾਂ ਨਾਲ ਬੈਠ ਕੇ ਉਹਨਾਂ ਨੂੰ ਦੱਸਿਆ ਜਾਵੇ। ਪਰ ਉਹਨੇ ਸਾਰੇ ਪੱਖ ਛੱਡ ਦਿਓ, ਇਹਨੇ ਸਾਰੇ ਪੱਖਾਂ ਤੋਂ ਬਾਅਦ ਜਿਹੜਾ ਇੱਕ ਹੋਰ ਪੱਖ ਇੱਥੇ ਵਿਚਾਰਨ ਵਾਲਾ, ਜਿਹੜਾ ਅਸਲੀ ਪੱਖ ਮੈਂ ਮੰਨਦਾ, ਉਹ ਵਿਚਾਰਨ ਵਾਲਾ ਇਹ ਬਣਦਾ ਵੀ ਅਸੀਂ ਇਹਨੂੰ ਜਿਵੇਂ ਉਹਨਾਂ ਦੀ ਹਉਮੈ ਨੂੰ ਸੱਟ ਵੱਜੀ ਹੈ ਇੱਕ ਕਿਸਮ ਦੀ, ਸਹੀ ਮਾਇਨੇ 'ਚ ਤਾਂ ਵੀ ਸਾਡੇ ਤੋਂ ਪੁੱਛਿਆ ਕਿਉਂ ਨਹੀਂ, ਉਹੀ ਹੈ ਨਾ ਵੀ ਫੁੱਫੜ ਤੋਂ ਪੁੱਛ ਕੇ ਜੰਨ ਨਹੀਂ ਚੜੀ, ਠੀਕ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਸ ਬਸ ਉਹੀ ਉਹੀ ਗੱਲ ਹੋਈ ਹੈ, ਹਾਂਜੀ ਹਾਂਜੀ।
ਹੁਣ ਉਹੀ ਸੱਟ ਅਸੀਂ ਨਾ ਖਾਈਏ, ਸਾਡੇ ਵੀ ਸੱਟ ਵੱਜ ਰਹੀ ਆ ਵੀ ਹੁਣ ਕਿਵੇਂ ਨਾਂ ਬਦਲ ਦੇਣਗੇ, ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ।
ਹੂੰ। ਹੂੰ।
ਪਹਿਲੀ ਗੱਲ ਤਾਂ ਇੱਕ ਸਾਨੂੰ ਗੱਲ ਸਮਝ ਲੈਣੀ ਚਾਹੀਦੀ ਆ, ਗੁਰੂ ਨਾਨਕ ਦੇਵ ਜੀ ਇਹਨਾਂ ਛੋਟੀਆਂ ਚੀਜ਼ਾਂ ਦੇ ਮੁਹਤਾਜ ਨਹੀਂ ਹਨ।
ਹੂੰ।
ਇਹ ਲੇਕ ਦਾ ਨਾਂ ਜੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਨਹੀਂ ਵੀ ਰੱਖਿਆ ਗਿਆ, ਉਹਨਾਂ ਦਾ ਕੱਦ ਛੋਟਾ ਨਹੀਂ ਹੋ ਸਕਦਾ।
ਹੂੰ। ਬਿਲਕੁਲ ਜੀ।
ਉਹ ਏਡੀ ਛੋਟੀ ਹਸਤੀ ਨਹੀਂ ਹਨ ਵੀ ਇੰਨੀਆਂ ਕੁ ਗੱਲਾਂ ਦੇ ਮੁਹਤਾਜ ਆ।
ਹੂੰ।
ਉਹਨਾਂ ਲਈ ਤਾਂ ਸਾਰੇ ਨਵਾਂ ਖੰਡਾਂ ਦਾ ਵੀ ਜੇ ਹੋਵੇ ਨਾ ਤਾਂ ਵੀ ਥੋੜਾ, ਨਵਾਂ ਖੰਡਾਂ ਦੀ ਵੀ ਜੇ ਕਹੀਏ ਨਾ ਵੀ ਉਹਨੂੰ ਕਹਿ ਦਈਏ ਵੀ ਗੁਰੂ ਨਾਨਕ ਦਾ ਇਹ ਉਹ ਆ ਧਰਤੀ ਹੈ, ਤਾਂ ਉਹ ਵੀ ਥੋੜੀ ਆ ਉਹਨਾਂ ਲਈ।
ਹੂੰ।
ਤੇ ਉਹਨਾਂ ਦੀ ਨਜ਼ਰ 'ਚ ਜੇ ਅੱਜ ਗੁਰੂ ਨਾਨਕ ਸਾਹਿਬ ਦੀ ਜੇ ਆਪਾਂ ਉਹਨਾਂ ਦੀ ਪੜ੍ਹੀ ਆ, ਜੇ ਉਹਨਾਂ ਉਹਨਾਂ ਬਾਰੇ ਜਾਣਿਆ, ਤਾਂ ਉਹਨਾਂ ਉਹਨਾਂ ਲਈ ਇਹ ਮਸਲਾ ਹੀ ਹੈ ਨਹੀਂ, ਉਹਨਾਂ ਲਈ ਤਾਂ ਮਸਲਾ ਹੀ ਨਹੀਂ ਸੀ।
ਸਹੀ ਹੈ ਜੀ।
ਉਹ ਤਾਂ ਆਖਣਗੇ ਤੇਰ ਮੇਰ 'ਚ ਕਿੱਧਰ ਫਸੇ ਬੈਠੇ ਹੋਏ, ਤਾਂ ਹੈ ਹੀ ਨਹੀਂ ਕੋਈ ਚੀਜ਼, ਚੀਜ਼ਾਂ ਤਾਂ ਕੁਝ ਹੋਰ ਵੀ ਆ।
ਹੂੰ।
ਹੁਣ ਇੱਕ ਗੱਲ ਹੋਰ ਆ ਜੂਗੀ, ਹੁਣ ਤੁਸੀਂ ਇਹਦਾ ਨੈਗੇਟਿਵ ਪਹਿਲੂ ਹੋਰ ਦੇਖ ਸਕਦੇ ਹੋ। ਚੱਲ ਠੀਕ ਆ, ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਰੱਖਤਾ।
ਹਾਂਜੀ।
ਹੁਣ ਚਾਰ ਦਿਨਾਂ ਨੂੰ ਉਸ ਲੇਕ ਦੇ ਉੱਤੇ ਬਾਰਬੀਕਿਊ ਲੱਗਦੇ ਆ, ਮੀਟ ਮਛਲੀਆਂ ਭੁੰਨੀਆਂ ਜਾਂਦੀਆਂ, ਮੱਛੀਆਂ ਫੜੀਆਂ ਜਾਂਦੀਆਂ ਉੱਥੇ, ਸਾਰਾ ਕੁਝ, ਫੇਰ ਫੇਰ ਸਾਨੂੰ ਪੀੜ ਲੱਗੂਗੀ,
ਲੱਗੇਗੀ ਓਬਵੀਅਸਲੀ, ਫਿਰ ਤਾਂ ਜ਼ਿਆਦਾ ਲੱਗੇਗੀ।
ਇਦਾਂ ਤਾਂ ਹੈ ਨਹੀਂ ਵੀ ਆਪਾਂ ਉਹਨੂੰ ਰੋਕ ਦਿਆਂਗੇ।
ਨਹੀਂ।
ਅਸੀਂ ਖੁਦ ਜਦੋਂ ਆਪਦੇ ਮੁਲਕ ਦੇ ਵਿੱਚ ਇਹੋ ਜਿਹੀਆਂ ਗੱਲਾਂ ਦੇਖਦੇ ਹਾਂ, ਇੱਕ ਦੂਜੇ ਨੂੰ ਤੰਗ ਕਰਨ ਲਈ ਅਸੀਂ ਬਹੁਤ ਸਾਰੇ ਇਹੋ ਜਿਹੇ ਮਸਲੇ ਲੱਭਦੇ ਹਾਂ ਵੀ ਅਸੀਂ ਫਲਾਨੇ ਨੂੰ ਫਲਾਨੇ ਥਾਂ ਤੰਗ ਕਿਵੇਂ ਕਰਨਾ, ਤਾਂ ਇਹ ਵੀ ਤਾਂ ਸਾਨੂੰ ਤੰਗ ਕਰਨ ਲੱਗ ਸਕਦੇ ਆ।
ਹੂੰ
ਕੱਲ੍ਹ ਨੂੰ ਉਸ ਪਾਣੀ ਨੂੰ ਮਿਸਯੂਜ਼ ਕਰਨ ਲੱਗ ਜਾਣ, ਕੱਲ੍ਹ ਨੂੰ ਉੱਥੇ ਆ ਕੇ ਹੋਰ ਗੰਦ ਪਾਉਣ ਲੱਗ ਜਾਣ, ਫੇਰ ਆਪਾਂ ਕੀ ਕਰਾਂਗੇ? ਸੋ ਗੱਲਾਂ ਵਧਣਗੀਆਂ ਨਾ। ਹੁਣ ਕੱਲ੍ਹ ਪਰਸੋਂ ਦੇਖੀਏ ਤੁਸੀਂ ਵੀ ਅੱਜ ਤੱਕ ਮੈਂ ਤਾਂ ਆਪਦੀ ਲਾਈਫ 'ਚ ਸੁਣਿਆ ਨਹੀਂ, ਸ਼ਾਇਦ ਤੁਸੀਂ ਸੁਣਿਆ ਹੋਵੇ, ਕਿਤੇ ਦੇਖਿਆ ਵੀ ਕਿਸੇ ਧਰਮ ਸਥਾਨ ਨੂੰ ਛੋਟਾ ਦਿਖਾਉਣ ਲਈ ਕਿਸੇ ਦੂਜੇ ਦੇ ਧਰਮ ਤੋਂ ਉਹਦੇ ਜਾ ਕੇ ਸਰੋਵਰ 'ਚ ਘੋੜਾ ਨਵਾ ਲਿਆ ਹੋਵੇ?
ਵਧਣਗੀਆਂ। ਨਹੀਂ।
ਕੀ ਉਹ ਕੀ ਚੀਜ਼ ਆ? ਉਹ ਸਿਰਫ ਤੇ ਸਿਰਫ ਅਸੀਂ ਇੱਕ ਦੂਜੇ ਨੂੰ ਛੋਟਾ ਦਿਖਾਉਣ ਲਈ ਹੈ ਨਾ।
ਹਾਂ, ਬਸ ਬਸ।
ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਇਹਨਾਂ ਗੱਲਾਂ ਤੋਂ ਬਹੁਤ ਦੂਰ ਰੱਖਿਆ। ਥੋੜ੍ਹੀ ਜਿਹੀ ਸੋਚ ਵੱਡੀ ਰੱਖੀਏ, ਇਹਨਾਂ ਗੱਲਾਂ 'ਚ ਨਾ ਉਲਝੀਏ। ਇਹ ਗੱਲਾਂ ਬਹੁਤ ਛੋਟੇ ਲੈਵਲ ਦੀਆਂ, ਤੇ ਜੇਕਰ ਅਸੀਂ ਉਲਝਣਾ ਨਾ, ਅਸੀਂ ਆਪਦੀ ਨਿੱਜਤਾ ਨਾ ਉਲਝ ਲਈਏ, ਅਸੀਂ ਗੁਰੂ ਨਾਨਕ ਸਾਹਿਬ ਨੂੰ ਵਿੱਚ ਨਾ ਪਾਈਏ। ਉਹ ਉਹਨਾਂ ਨੇ ਤਾਂ ਸਾਨੂੰ ਏਕ ਕਿਹਾ, ਸਭ ਨੂੰ ਏਕ ਕਿਹਾ, ਅਸੀਂ ਏਕ ਹਾਂ। ਹਾਂ, ਜੇ ਸਾਡੀ ਦਲੀਲ 'ਚ, ਸਾਡੀ ਅਪੀਲ 'ਚ ਤੇ ਸਾਡੀ ਗੱਲ ਕਰਨ 'ਚ ਦਮ ਹੋਇਆ ਨਾ, ਤੇ ਉਹ ਅਸੀਂ ਉਹਨਾਂ ਨੂੰ ਮਨਾ ਲਾਂਗੇ।
ਹਾਂਜੀ। ਹੂੰ
ਸਿੰਪਲ ਜਿਹੀ ਕਹਾਣੀ ਹੈ ਨਾ।
ਤਰੀਕੇ ਨਾਲ ਜਾਈਏ, ਲਾਅ ਦੇ ਮੁਤਾਬਿਕ ਜਾਂ ਜਿਹੜਾ ਕੌਂਸਲ ਦੇ ਸੰਵਿਧਾਨ ਨੇ ਇੱਥੇ, ਉਹਦੇ ਤਰੀਕੇ ਨਾਲ ਜਾਈਏ। ਮੈਨੂੰ ਨਹੀਂ ਲੱਗਦਾ ਕਿ ਵੀ ਕੋਈ ਅੜਚਨ ਆਉਣੀ ਚਾਹੀਦੀ ਹੈ ਇਸ ਕੰਮ 'ਚ।
ਵੈਸੇ ਕੁੱਲ ਮਿਲਾ ਕੇ ਮੈਂ ਤਾਂ ਇਹੀ ਕਹੂੰਗਾ ਵੀ ਇਸ ਨੂੰ ਬਾਹਲਾ ਉਛਾਲ ਜਾਂ ਮੁੱਦਾ ਨਾ ਬਣਾਈਏ। ਇਸ ਨੂੰ ਉਹ ਲੋਕ ਜਿਨ੍ਹਾਂ ਨੇ ਇਹਨੂੰ ਮਨਜ਼ੂਰ ਕਰਾਇਆ, ਉਹੀ ਉਹਨਾਂ ਤੇ ਲੈਟ ਦੈਮ, ਉਹਨਾਂ ਤੇ ਛੱਡ ਦਿਓ, ਉਹਨਾਂ ਨੂੰ ਹੈਂਡਲ ਕਰਨ ਦਿਓ।
ਹਾਂਜੀ
ਉਹ ਜੇ ਉਹਨੂੰ ਨਾ ਕਰਵਾ ਸਕਦੇ ਆ ਕੌਂਸਲ ਤੇ, ਤੇ ਉਹਦੀ ਪ੍ਰੋਟੈਕਟ ਵੀ ਕਰ ਸਕਦੇ ਆ, ਤੇ ਉਹਦੇ ਨਾਲ ਗੰਧਾਲ ਘੱਟ ਪਊਗਾ। ਨੰਬਰ ਇੱਕ ਤਾਂ ਉਹਨਾਂ ਨੂੰ ਜ਼ਮੀਨੀ ਸੱਚਾਈ ਪਤਾ, ਜਿਹੜੇ ਬੰਦਿਆਂ ਨੇ ਕਰਾਇਆ, ਜਿਹੜੇ ਮੋਢੀ ਆ ਉੱਥੇ, ਉਹਨਾਂ ਨੂੰ ਜ਼ਮੀਨੀ ਸੱਚਾਈ ਪਤਾ ਵੀ ਕਿਹੜੇ ਚੈਨਲ ਤੇ ਗਏ ਆ। ਹੁਣ ਮੈਂ ਇੱਥੇ ਬੈਠਾ, ਮੈਂ ਹੋਰ ਨਵਾਂ ਚੈਨਲ ਖੋਲ੍ਹਦਾ ਵੀ ਐਂ ਜਾ ਵੜੋ, ਐਂ ਜਾ ਵੜੋ, ਉਹ ਕੋਈ ਤੁਕ ਨਹੀਂ ਬਣਦਾ। ਸੋ ਅਸੀਂ ਸਾਰੇ ਜਾਣੇ ਇਸ ਗੱਲ ਦੇ ਉੱਤੇ, ਅੱਜ ਦੇ ਇਸ ਸ਼ੋਅ ਦਾ ਸਾਡਾ ਇੰਨਾ ਕੁ ਮਕਸਦ ਆ ਵੀ ਸਾਰੇ ਜਾਣੇ ਇੱਕ ਗੱਲ ਦਾ ਧਿਆਨ ਰੱਖੀਏ ਵੀ ਇਸ ਮੁਲਕ ਦੇ ਵਿੱਚ ਆ ਕੇ ਅਸੀਂ ਤੇਰ ਮੇਰ ਨੂੰ ਹੋਰ ਨਾ ਵਧਾਵਾ ਦਈਏ, ਤੇ ਉਹ ਵੀ ਉਸ ਗੁਰੂ ਦੇ ਨਾਂ ਤੇ ਜਿਹੜੇ ਨੇ ਗੁਰੂ ਨੇ ਤੇਰਾ ਤੇ ਮੇਰੇ ਨੂੰ ਖਤਮ ਕਰਤੇ, ਸਾਰਿਆਂ ਨੂੰ ਇੱਕ ਕੀਤਾ ਹੋਇਆ, ਉਸ ਦੇ ਨਾਂ ਦੇ ਉੱਤੇ ਅਸੀਂ ਨਾ ਵਧਾਈਏ। ਸਾਨੂੰ ਇਸ ਗਰੁੱਪ ਨੂੰ, ਜਿਹੜੇ ਇੱਕ ਬਹੁਤ ਹੀ ਉੱਦਮੀ ਲੋਕ ਆ ਜਿਨ੍ਹਾਂ ਨੇ ਇਹ ਉਪਰਾਲਾ ਸੋਚਿਆ ਤੇ ਕੀਤਾ, ਉਹਨਾਂ ਨੂੰ ਕਰਨ ਦੀਏ। ਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਪ੍ਰੋਪਰ ਜਾ ਕੇ ਕੱਲੇ ਕੱਲੇ ਬੰਦੇ ਨੂੰ ਤੁਸੀਂ ਇਹ ਦੱਸ ਕੇ ਦੇਖੋ, ਉਹਨਾਂ ਕੋਲੇ ਮੰਨੋ ਵੀ ਇਹ ਸਾਡੀ ਗਲਤੀ ਆ, ਤੁਹਾਨੂੰ ਪੁੱਛਿਆ ਨਹੀਂ।
ਹਾਂਜੀ,
ਇਹ ਮੰਨਣ 'ਚ ਵੀ ਕੋਈ ਹਉਮੈ ਨਹੀਂ ਜਾਂਦੀ।
ਬਿਲਕੁਲ ਸਹੀ ਹੈ ਜੀ।
ਬਾਬੇ ਨਾਨਕ ਨੇ ਝੁਕਣ ਵਾਲਿਆਂ ਦੇ ਫਲ ਲੱਗਦੇ ਦੱਸਿਆ। ਤਾਂ ਫਿਰ ਸਿੰਪਲ ਜਿਹੀਆਂ ਗੱਲਾਂ, ਇਹਨੂੰ ਸਿੰਪਲ ਹੀ ਰੱਖੀਏ, ਇਹਨੂੰ ਉਲਝਾਈਏ ਨਾ।
ਮੈਨੂੰ ਲੱਗਦਾ ਵੀ ਵੱਡੀਆਂ ਵੱਡੀਆਂ ਜਿਹੜੀਆਂ ਮ- ਮੁੱਦੇ ਹੁੰਦੇ ਨੇ ਇੰਟਰਨੈਸ਼ਨਲ ਲੈਵਲ 'ਤੇ ਵੀ, ਉਹ ਟੇਬਲ 'ਤੇ ਆ ਕੇ ਮੁੱਕਦੇ ਨੇ ਜੀ। ਜੇ ਤੁਸੀਂ ਕਹੋ ਵੀ ਨਾ ਕਿ ਡੰਡੇ ਨਾਲ ਚੱਕ ਕੇ ਦ- ਦਬਾ ਲਾਂਗੇ ਅਸੀਂ ਜਾਂ ਪੋਸਟਾਂ ਪਾ ਕੇ ਦਬਾ ਲਾਂਗੇ, ਉਹ ਗੱਲ ਨਹੀਂ ਜੀ ਮੈਨੂੰ ਲੱਗਦਾ ਬਣਦੀ।
ਮੁੱਕਣੇ ਅਖੀਰ ਟੇਬਲ ਤੇ ਆ।
ਤੁਸੀਂ ਬੈਠ ਕੇ ਗੱਲ ਕਰੋ, ਜਿਹੜੇ ਹੈਗੇ ਨੇ ਇਨਵੋਲਵਿੰਗ ਧਿਰਾਂ ਨੇ ਜਿਹੜੀਆਂ ਦੋਨਾਂ, ਜਾਂ ਕੌਂਸਲ ਹੈ ਜਾਂ ਫੈਡਰਲ ਦੇ ਜਿੰਨੇ ਵੀ ਮਿਨਿਸਟਰ ਨੇ, ਸਾਰਿਆਂ ਨਾਲ ਬੈਠ ਕੇ ਗੱਲ ਕਰੋ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਇਹਦਾ ਉਹ
ਅਸਲ 'ਚ ਥੋੜ੍ਹੀ ਜਿਹੀ ਇੱਥੇ ਗਲਤੀ ਕਿੱਥੇ ਹੋ ਰਹੀ ਹੈ ਸੁਖਵੰਤ? ਗਲਤੀ ਇਹ ਹੋ ਰਹੀ ਹੈ ਵੀ ਸਾਡੇ ਦਿਮਾਗ 'ਚ ਇੱਕ ਚੀਜ਼ ਜੱਚ ਗਈ ਵੀ ਸੋਸ਼ਲ ਮੀਡੀਆ ਨਾ ਜਿਹੜਾ ਉਹ ਡਿਸੀਜਨ ਮੇਕਰ ਆ ਜਾਂ ਮੀਡੀਆ ਡਿਸੀਜਨ ਮੇਕਰ ਆ।
ਹੂੰ ਇੱਥੇ ਇਹੀ ਪ੍ਰੋਬਲਮ ਵੱਡੀ ਹੈ ਜੀ।
ਨਾ ਮੀਡੀਆ ਡਿਸੀਜਨ ਮੇਕਰ ਆ, ਨਾ ਸੋਸ਼ਲ ਮੀਡੀਆ ਡਿਸੀਜਨ ਮੇਕਰ ਆ। ਜਿਹੜਾ ਬੰਦੇ ਜਿਹੜੀ ਚੀਜ਼ ਨਾਲ ਡਾਇਰੈਕਟਲੀ ਜੁੜੇ ਆ, ਉਹ ਬੰਦੇ ਜੇ ਤਾਂ ਹੋਣਗੇ ਪਹਿਲੇ ਮੋੜ ਤੇ ਸਾਰੇ ਦੁਨੀਆ ਲੜ ਪੈਂਦੀ ਹੈ, ਲੜ ਪਈ ਹੋ ਸਕਦੇ ਤਾਂ ਵਿਤਕਰੇ ਹੋ ਸਕਦੇ ਆ, ਤਕਰਾਰ ਹੋ ਸਕਦੇ ਆ।
ਹਾਂਜੀ ਹਾਂਜੀ
ਉਦੋਂ ਅਗਲੇ ਦੋ ਰਾਹ ਖੁੱਲ ਗਏ, ਇੱਕ ਖੁੱਲ ਗਿਆ ਲੀਗਲ ਵੇ, ਕੋਰਟ ਕਚਹਿਰੀਆਂ, ਉਹ ਇੱਕ ਖੁੱਲ ਗਿਆ ਰਾਹ ਭਾਈਚਾਰੇ ਨਾਤੇ ਸਮਝ ਸਮਝਦਾਰੀ ਨਾਲ ਮਿਲਣਾ, ਠੀਕ ਆ।
ਸਹੀ ਹੈ ਜੀ।
ਐਂਡ ਦੇ ਉੱਤੇ ਜੇ ਐਂ ਦੀ ਹੋ ਕੇ ਆ ਜਾਓ ਤਾਂ ਵੀ ਭਾਈਚਾਰੇ ਨੇ ਬਹਾ ਕੇ ਤੁਹਾਡਾ ਰਾਜੀਨਾਮਾ ਕਰਾਉਣਾ ਤੇ ਭਾਈਚਾਰੇ ਨੇ ਗੱਲਬਾਤ ਨਿਬੇੜਨੀ ਆ, ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ।
ਹਾਂਜੀ।
ਐਂ ਦੀ ਆ ਜਾਓਗੇ, ਸ਼ਾਰਟਕਟ ਆ, ਸੌਖੇ ਆ ਜਾਓਗੇ। ਸੋ ਫਰਕ ਕਿੱਥੇ ਪੈਂਦਾ? ਮਾੜੀ ਜੀ ਸਾਨੂੰ ਹਉਮੈ ਤਿਆਗਣੀ ਪੈਂਦੀ ਹੈ। ਕਈ ਵਾਰੀ ਕੀ ਹੁੰਦਾ ਨਾ, ਉਹਨੇ ਮੈਨੂੰ ਐਂ ਕਹਿਤਾ, ਇਹਨੇ ਮੈਨੂੰ ਐਂ ਕਹਿਤਾ। ਹਰ ਇੱਕ ਦਾ ਰਾਈਟ ਹੈ ਜੀ, ਜਿਹਨੇ ਕਹਿਣਾ ਕਹਿਣ ਦਿਓ, ਕੋਈ ਫਰਕ ਨਹੀਂ ਪੈਂਦਾ। ਉਹਨੂੰ ਲਾਈਟਲੀ ਲਾਈਟ ਮੋਡ 'ਚ ਲਈਏ, ਉਹਨੂੰ ਕਦੇ ਵੀ ਸੀਰੀਅਸ ਨਾ ਲਓ ਇਸ ਚੀਜ਼ ਨੂੰ। ਕਿਸੇ ਦੀ ਇੱਥੇ ਨਿੱਜੀ ਦੁਸ਼ਮਣੀ ਨਹੀਂ ਹੈ ਕਿਸੇ ਨਾਲ।
ਨਹੀਂ, ਸੋਸ਼ਲ ਮੀਡੀਆ ਦਾ ਕਾਫੀ ਨੈਗੇਟਿਵ ਪ੍ਰਭਾਵ ਨੇ।
ਹਾਂ,
ਮੈਨੂੰ ਯਾਦ ਹੈ ਵੀ ਆ ਜਦੋਂ ਪਿੰਡਾਂ 'ਚ ਅਖਬਾਰ ਆਉਂਦੇ ਸੀਗੇ ਸੋਸ਼ਲ ਮੀਡੀਆ ਤੋਂ ਪਹਿਲਾਂ, ਇੱਕ ਬੰਦਾ ਜੇ ਕੋਈ ਪੜ੍ਹਿਆ ਲਿਖਿਆ ਜਾਂ ਕੋਈ ਪੜ੍ਹ ਲੈਂਦਾ ਸੀ ਅਖਬਾਰ, ਅਤੇ ਚਾਰ ਬੰਦੇ ਉਹਦੇ ਨਾਲ ਬੈਠੇ ਹੁੰਦੇ ਪਿੰਡ 'ਚ, ਅਤੇ ਉਹ ਦੱਸਦਾ ਸੀ ਵੀ ਭਾਈ ਅੱਜ ਇਹ ਪ੍ਰਧਾਨ ਮੰਤਰੀ ਨੇ ਇਹ ਐਲਾਨ ਕਰਤਾ, ਅਤੇ ਚਾਰ ਬੰਦਿਆਂ ਦੇ ਓਪੀਨੀਅਨ ਅਲੱਗ ਅਲੱਗ ਹੁੰਦੇ ਸੀ।
ਹੂੰ ਹੂੰ ਹੂੰ
ਨਹੀਂ ਨਹੀਂ ਯਾਰ, ਇਹ ਕਿੱਦਾਂ ਕਰ ਦੂਗਾ ਅੱਜ, ਐਵੇਂ ਕਿੱਦਾਂ ਕਰ ਦੂਗਾ ਨਹਿਰੂ, ਇਹਨੇ ਕਿਵੇਂ ਕਰਤਾ। ਪਰ ਉਹ ਕਦੇ ਇੱਦਾਂ ਨਹੀਂ ਗਾਲੋਂ ਗਲੋਚ ਨਹੀਂ ਹੋਏ, ਕਿਉਂਕਿ ਇੱਕ ਪਿੰਡ 'ਚ ਰਹਿਣਾ, ਭਾਈਚਾਰਾ ਸੀਗਾ, ਹਾਸੀ ਮਜ਼ਾਕ 'ਚ ਉਹ ਗੱਲਾਂ ਉੱਥੇ ਹੀ ਰੱਖ ਦਿੰਦੇ ਸੀਗੇ, ਪਰ ਉਹਦੇ ਸਾਰਥਕ ਨਿ ਸਿੱਟੇ ਨਿਕਲਦੇ ਸੀਗੇ, ਕਿਉਂਕਿ ਖਬਰ ਪਹੁੰਚਦੀ ਸੀ ਸਾਡੇ ਤੱਕ, ਅਤੇ ਖਬਰ ਮੀਡੀਆ ਦਾ ਕੰਮ ਖਬਰ ਪਹੁੰਚਾਉਣਾ ਹੀ ਹੈ।
ਹੂੰ ਨਾ, ਬਸ ਮੀਡੀਆ ਇੱਕ ਦਰਪਣ ਹੈ, ਇੱਕ ਸ਼ੀਸ਼ਾ, ਹੋਰ ਇਸ ਤੋਂ ਵੱਧ ਕੇ ਕੁਝ ਨਹੀਂ ਹੈ।
ਦ ਹਾਂਜੀ ਹਾਂਜੀ।
ਸੋ ਕੋਸ਼ਿਸ਼ ਕਰਿਆ ਕਰੀਏ ਇੱਕ ਦੂਜੇ ਨਾਲ ਰਲ ਕੇ ਇਹਨੂੰ ਖਾਈਏ, ਹਰੇਕ ਬੰਦੇ ਦਾ ਸਤਿਕਾਰ ਕਰੀਏ ਤੇ ਇਹ ਵੱਡੇ ਮੁੱਦੇ ਨੂੰ, ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਇਸ ਵੱਡੇ ਮੁੱਦੇ ਨੂੰ ਬੜੇ ਸਹਿਜਤਾ ਨਾਲ ਤੇ ਸਰਲਤਾ ਨਾਲ ਗੁਰੂ ਸਾਹਿਬ ਦੇ ਜਿਹੜੇ ਦਰਸਾਏ ਮਾਰਗ ਦੇ ਉੱਤੇ ਚੱਲਦੇ ਹੋਏ ਅਸੀਂ ਨਜਿੱਠ ਲਈਏ, ਇਹੀ ਦੁਆ ਕਰਦੇ ਹਾਂ
ਇੱਕ ਹੋਰ ਵੀ ਹੈ ਬਾਈ ਜੀ, ਮੈਨੂੰ ਲੱਗਦਾ ਵੀ ਹਰ ਇੱਕ, ਇਹ ਇਕੱਲਾ ਕਮੇਟੀਆਂ ਜਾਂ ਗੁਰੂ ਘਰਾਂ ਦੇ ਮਾਮਲੇ ਨਹੀਂ ਹੁੰਦੇ, ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਜਾਂ ਕੋਈ ਦਸਤਾਰਧਾਰੀ ਆ, ਉਹਦਾ ਫਰਜ਼ ਬਣਦਾ ਕਿ ਕਿਤੇ ਵੀ ਜਿੱਥੇ ਵਿਚਰਦਾ, ਕੰਮ 'ਤੇ ਹੋਵੇ, ਠੀਕ ਹੈ, ਬੱਸ 'ਚ ਬੈਠਿਆ ਜਾਂ ਤੁਸੀਂ ਟੈਕਸੀ ਚਲਾਉਂਦੇ ਹੋ, ਉਹ ਆ ਆਪ ਹੀ ਇੱਕ ਸਿੱਖੀ ਦੀ ਮਿਸਾਲ ਹੈ।
ਜੀ। ਹੂੰ,
ਤੁਸੀਂ ਚੰਗੇ ਕੰਮ ਕਰੋ, ਚੰਗੀਆਂ ਗੱਲਾਂ ਕਰੋ, ਉਹਨਾਂ ਨਾਲ ਬੈਠ ਕੇ ਉਹਨਾਂ ਦੇ ਉਹਨਾਂ ਦੇ ਕਲਚਰ ਬਾਰੇ ਪੁੱਛੋ, ਆਪਣੇ ਬਾਰੇ ਦੱਸੋ, ਆਪਣੇ ਗੁਰੂਆਂ ਬਾਰੇ, ਅਤੇ ਮੈਨੂੰ ਲੱਗਦਾ ਵੀ ਇਹਦੇ ਨਾਲ ਪਿਆਰ ਹੀ ਵੱਧਦਾ ਜੀ।
ਬਿਲਕੁਲ। ਦੇਖੋ, ਨੱਬੇ ਪਰਸੈਂਟ ਤਾਂ ਮੈਂ ਇੱਥੇ ਕਹਿ ਸਕਦਾ ਦਾਅਵੇ ਨਾਲ ਲੋਕ ਕਰਦੇ ਆ, ਹੁਣ ਸਮਝ ਗਏ ਲੋਕ, ਕਾਫੀ ਸਮਝਦਾਰ ਹੋ ਗਏ ਆ।
ਹਾਂਜੀ ਹਾਂ ਹਾਂਜੀ ਕਾਫੀ ਹੁਣ ਤਾਂ ਕਾਫੀ ਫਰਕ ਹੈ।
ਨੱਬੇ ਪਰਸੈਂਟ ਸਾਡੇ ਲੋਕ ਨਾ ਆਪਦੇ ਵਰਕ ਪਲੇਸ ਦੇ ਉੱਤੇ ਵੀ, ਹੋਰ ਵੀ, ਅੱਜ ਤੋਂ ਮੇਰੇ ਯਾਦ ਆ ਦੋ ਹਜ਼ਾਰ ਸੱਤ ਸੁੱਤ ਦੀ ਗੱਲ, ਦੋ ਹਜ਼ਾਰ ਸੱਤ ਇੱਕ ਵਰਕ ਪਲੇਸ ਦੇ ਉੱਤੇ ਮੇਰੀ ਬੁੱਕ ਦੇ ਵਿੱਚ ਵੀ ਇਹ ਛਪਿਆ ਆਰਟੀਕਲ ਸੱਤ ਦੇ ਵਿੱਚ, ਮੈਂ ਦੇਖਿਆ ਵਰਕ ਪਲੇਸ ਤੇ ਇੱਕ ਬੰਦਾ ਗੋਰਿਆਂ ਦੇ ਵਿੱਚ ਬੈਠ ਕੇ ਇਹ ਵਡਿਆਈ ਚ ਕਰ ਰਿਹਾ ਸੀ ਵੀ ਕਿਵੇਂ ਸਾਡੀਆਂ ਯੰਗ ਕੁੜੀਆਂ ਆ ਰਹੀਆਂ ਤੇ ਉਹਨਾਂ ਨੂੰ ਕਿਵੇਂ ਭਰਮਾਇਆ ਜਾ ਸਕਦਾ।
ਠੀਕ ਹੈ ਜੀ।
ਇਹ ਚੀਜ਼ਾਂ ਉਹ ਗੋਰਿਆਂ ਦੇ ਬੈਠਾ ਟੇਬਲ ਤੇ ਦੱਸ ਕੇ ਚੌੜਾ ਹੋ ਰਿਹਾ ਸੀ। ਤੇ ਮੈਂ ਉਸ ਨਾਲ ਬਹਿਸਿਆ, ਮੇਰੀ ਲੜਾਈ ਹੋਈ ਇਸ ਗੱਲ ਦੇ ਉੱਤੇ ਵੀ ਯਾਰ ਕੱਲ੍ਹ ਨੂੰ ਜੇ ਕਿਸੇ ਨੇ ਆਪਣੀ ਧੀ ਭੈਣ ਨੂੰ ਗੋਰੇ ਨੇ ਕੁਝ ਕਹਿਤਾ ਤੇ ਆਪਾਂ ਬਹੁਤ ਤੜਫਾਂਗੇ, ਤੇ ਤੂੰ ਉਹਨਾਂ ਨੂੰ ਇਨਵਾਈਟ ਕਰੀ ਜਾਂਦਾ ਇਹ ਚੀਜ਼ਾਂ ਤੇ।
ਅੱਛਾ ਜੀ। ਹੂੰ।
ਤੇ ਉਹ ਦਰਜ ਆ ਸਾਰਾ ਘਟਨਾਕ੍ਰਮ ਮੇਰੀ ਕਿਤਾਬ ਦੇ ਵਿੱਚ। ਇਹ ਬਹੁਤ ਵੱਡਾ ਕਾਂਡ ਹੋਇਆ ਸੀ ਉਸ ਟਾਈਮ, ਪਰ ਅੱਜ ਉਹ ਨਹੀਂ ਹੈਗਾ। ਅੱਜ ਸਾਡੇ ਲੋਕ ਆਮ ਆਪਦੇ ਵਰਕ ਪਲੇਸ ਤੇ ਚੰਗੀ ਸਿੱਖਿਆ ਦਿੰਦੇ ਆ। ਹਾਂ, ਯੰਗ ਜਨਰੇਸ਼ਨ ਕਈ ਵਾਰੀ ਛੋਟੇ ਬੱਚੇ ਹੁੰਦੇ ਆ, ਇੱਕ ਦੂਜੇ ਨੂੰ ਗਾਲ ਦੇਣੀ ਸਿਖਾ ਲਈ, ਹੋਰ ਕਰ ਲਈ, ਉਹ ਉਹ ਪੰਜ ਸੱਤ ਪਰਸੈਂਟ ਹੁੰਦੇ ਆ, ਪਰ ਉਹਨਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਆ ਵੀ ਭਰਾਵੋ ਬੇਨਤੀ ਹੈ ਤੁਹਾਡੇ ਮੂਹਰੇ, ਜਿੰਨਾ ਵੀ ਹੋ ਸਕਦਾ ਆਪਾਂ ਆਪਦਾ ਆਪ ਇੱਦਾਂ ਨਾ ਛੋਟਾ ਕਰਿਆ ਕਰੀਏ ਕਿਸੇ ਕੋਲੇ, ਜਦੋਂ ਫਿਰ ਦੂਜਾ ਕਹਿੰਦਾ ਸਾਨੂੰ ਬੁਰਾ ਲੱਗਦਾ।
ਹਾਂਜੀ ਹਾਂਜੀ। ਹੂੰ, ਸਹੀ ਹੈ ਜੀ। ਸੋ ਇਹ ਸੀਗਾ ਜੀ ਅੱਜ ਦਾ ਮੁੱਦਾ, ਕਾਫੀ ਗੰਭੀਰ ਹੈ। ਨਹੀਂ, ਅਸੀਂ ਉਮੀਦ ਵੀ ਇਹੀ ਕਰਦੇ ਹਾਂ ਕਿ ਜਿਹੜੇ ਸੁਣਨ ਵਾਲੇ ਸਰੋਤੇ ਨੇ ਜਾਂ ਇੱਥੇ ਆਸਟ੍ਰੇਲੀਆ 'ਚ ਵੱਸਦੇ ਪੰਜਾਬੀ ਨੇ, ਉਹ ਇਸ ਚੀਜ਼ 'ਤੇ ਥੋੜ੍ਹਾ ਜਿਹਾ ਗੌਰ ਫਰਮਾਉਣਗੇ ਅਤੇ ਅਸੀਂ ਆਪਣੇ ਗੁਰੂਆਂ ਦੀਆਂ ਜਿਹੜੀਆਂ ਸਾਨੂੰ ਦਿੱਤੀਆਂ ਹੋਈਆਂ ਸਿੱਖਿਆਵਾਂ ਨੇ, ਅਸੀਂ ਉਹਨਾਂ 'ਤੇ ਪਹਿਰਾ ਦਈਏ, ਨਾ ਕਿ ਇੱਧਰ ਉੱਧਰ ਉਂਗਲਾਂ ਕਰੀਏ ਅਤੇ ਟਿੱਪਣੀਆਂ ਫੇਸਬੁੱਕ 'ਤੇ ਕਰਨੀਆਂ ਜਾਂ ਸੋਸ਼ਲ ਮੀਡੀਆ 'ਤੇ ਕਰਨੀਆਂ, ਉਹ ਗੱਲਾਂ ਹੋਰ ਨੇ। ਸਾਨੂੰ ਆਪਣੀ ਕਦਰਾਂ ਕੀਮਤਾਂ ਜਿਹੜੀਆਂ ਮਹਾਰਾਜ ਨੇ ਬਖਸ਼ੀਆਂ ਸਾਨੂੰ, ਅਸੀਂ ਉਹਨਾਂ 'ਤੇ ਪਹਿਰਾ ਦਈਏ।
ਬਿਲਕੁਲ ਜੀ, ਬਿਲਕੁਲ। ਜਾਂਦੇ ਜਾਂਦੇ ਇੰਨਾ ਜ਼ਰੂਰ ਕਹੀਏ ਵੀ ਕਿਵੇਂ ਲੱਗੂਗਾ ਜੇ ਇੱਕ ਪਾਸੇ ਆਪਾਂ ਚਾਰ ਬੰਦੇ ਸਮਝਾਉਣਗੇ ਵੀ ਸਾਡੇ ਗੁਰੂ ਸਾਹਿਬ ਸ਼ਾਂਤੀ ਦੇ ਪੁਜਾਰੀ ਸੀ, ਸਾਡੇ ਗੁਰੂ ਸਾਹਿਬ ਮਾਨਸ ਕੀ ਏਕ ਜਾਤ ਕਹਿੰਦੇ ਸੀ, ਸਾਡੇ ਗੁਰੂ ਸਾਹਿਬ ਵੰਡ ਕੇ ਛਕਣ ਨੂੰ ਕਹਿੰਦੇ ਸੀ, ਕਰਮ ਕਰਨ ਨੂੰ ਕਹਿੰਦੇ ਸੀ, ਨਾਮ ਜਪਣ ਨੂੰ, ਤੇ ਜੇ ਅਸੀਂ ਸੋਸ਼ਲ ਮੀਡੀਆ ਤੇ ਮਾਂ ਭੈਣ ਇੱਕ ਕਰੀ ਜਾਂਦੇ ਹੋਏ ਤੇ ਕਿਵੇਂ ਲੱਗੂਗਾ?
ਹਾਂਜੀ ਹਾਂਜੀ। ਨਹੀਂ, ਫਰਕ ਤਾਂ ਹੈਗਾ ਜੀ, ਫਰਕ ਤਾਂ ਇਹ ਚੀਜ਼ਾਂ ਦਾ ਪੈਂਦਾ ਜੀ। ਹੁਣ ਕਈ ਵਾਰ ਸਿੱਖੀ ਦੀ ਇਹਦੀ ਵੀ ਗੱਲ ਆਉਂਦੀ ਹੈ ਕਿ ਵੀ ਸਾਨੂੰ ਅਕਸਰ ਹੀ ਕੰਮ 'ਤੇ ਪੁੱਛ ਲੈਂਦੇ ਹਾਂ, ਕਹਿੰਦੇ ਵੀ ਤੁਸੀਂ ਕਹਿੰਦੇ ਵੀ ਸਿੱਖ ਵਾਲ ਨਹੀਂ ਕੱਟਦੇ, ਪਰ ਮੈਂ ਤਾਂ ਕੱਟਦਾ। ਅਤੇ ਫਿਰ ਸਾਨੂੰ ਸਮਝਾਉਣਾ ਕਈ ਵਾਰੀ ਔਖਾ ਹੋ ਜਾਂਦਾ ਕਿ ਵੀ ਕਿੱਦਾਂ ਦੇ ਅਸੀਂ, ਕਿਹੜੇ ਲੈਵਲ ਦੇ ਨੇ, ਕਿਹੜੇ ਲੈਵਲ ਦੇ ਹੈ।
ਬਿਲਕੁਲ ਹੁੰਦਾ।
ਸੋ ਇਹ ਵੀ ਸਾਡੇ 'ਚ ਊਣਤਾਈਆਂ ਹੈਗੀਆਂ ਨੇ, ਇਹ 'ਚ ਕੋਈ ਇਹ 'ਚ ਆਪਣਾ ਲੁਕਾਉਣ ਛੁਪਾਉਣ ਵਾਲੀ ਗੱਲ ਨਹੀਂ ਹੈ।
ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਆਪਾਂ ਮਾਫੀ ਮੰਗ ਸਕਦੇ ਹਾਂ ਸਾਰਿਆਂ ਤੋਂ, ਕਈ ਵਾਰੀ ਐਕਸਾਈਟਮੈਂਟ ਦੇ ਵਿੱਚ ਅਸੀਂ ਕੋਈ ਸਕ੍ਰਿਪਟ ਲਿਖ ਕੇ ਨਹੀਂ ਬੋਲੇ, ਅਸੀਂ ਕੋਈ ਤਿਆਰੀ ਨਾਲ ਨਹੀਂ ਬੋਲੇ, ਗੱਲਬਾਤ ਤੁਹਾਡੇ ਸਾਹਮਣੇ ਸ਼ੁਰੂ ਕੀਤੇ ਸਾਹਮਣੇ ਖਤਮ ਕਰ ਰਹੇ ਹਾਂ।
ਹਾਂਜੀ,
ਅਸੀਂ ਬਹੁਤ ਨਿਮਾਣੇ ਜਿਹੇ ਬੰਦੇ ਹਾਂ ਜੀ, ਕੋਈ ਹੋਮਿਓ ਨਹੀਂ, ਕੋਈ ਇੱਕ ਬੱਚਾ ਵੀ ਆ ਕੇ ਜੇ ਕੁਝ ਕਹਿੰਦਾ ਤਾਂ ਅਸੀਂ ਉਹਦੇ ਤੋਂ ਵੀ ਖਿਮਾ ਦੇ ਜਾਚਕ ਹਾਂ, ਖਿਮਾ ਮੰਗਣ ਨੂੰ ਤਿਆਰ ਹਾਂ। ਸੋ ਬੇਨਤੀ ਆ, ਸਾਨੂੰ ਸਾਡੀ ਕੋਈ ਵੀ ਗੱਲ ਬੁਰੀ ਲੱਗੇ ਸਾਨੂੰ ਦੱਸ ਦਿਓ, ਚੰਗੀ ਲੱਗੇ ਲੋਕਾਂ ਨੂੰ ਸ਼ੇਅਰ ਕਰ ਦਿਓ, ਤੇ ਲਈਏ ਇਜਾਜ਼ਤ ਬਈ।
ਬਿਲਕੁਲ ਜੀ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਪ੍ਰੋਗਰਾਮ 'ਤੇ ਹੋਰ ਕਿਸੇ ਮੁੱਦੇ ਨਾਲ। ਉਦੋਂ ਤੱਕ ਸਾਨੂੰ ਦਿਓ ਜੀ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।